ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਪੰਜਾਬ ਨਾਮਾ ਦੇ ਸੰਪਾਦਕ ਤੇ ਸੀਨੀਅਰ ਪੱਤਰਕਾਰ ਗੁਰਮਿੰਦਰ ਸਿੰਘ ਸਮਦ ਮੌਜੂਦ ਨੇ। ਅਸੀਂ aam aadmi party ਦੀ ਸਿਆਸਤ ਦੇ ਉੱਤੇ ਚਰਚਾ ਕਰਾਂਗੇ। Kejriwal ਸਾਹਿਬ ਦੇ ਉੱਤਰਾਧਿਕਾਰੀ ਦੀ ਚੋਣ ਨੂੰ ਲੈ ਕੇ ਪੀਏਸੀ ਦੀ ਬੈਠਕ ਤੇ ਉਧਰੋਂ ਮੁੱਖ ਮੰਤਰੀ bhagwant mann ਦੀ ਸਰਕਾਰ ਦੇ ਪੰਜਾਬ 'ਚ 2.5 ਸਾਲ ਮੁਕੰਮਲ ਹੋ ਚੁੱਕੇ ਨੇ, ਉਹਦੇ ਉੱਤੇ ਵੀ ਇਸ ਚਰਚਾ ਨੂੰ ਅੱਗੇ ਵਧਾਇਆ ਜਾਵੇਗਾ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਉਹ ਪੰਜਾਬੀ ਦੇ ਵਿੱਚ ਜ਼ਰੂਰ ਰੱਖੋਗੇ। ਸਵਾਗਤ ਹੈ ਤੁਹਾਡਾ ਸਮਦ ਸਾਹਿਬ।
ਬਹੁਤ ਸ਼ੁਕਰੀਆ ਸੁਖਵਿੰਦਰ ਜੀ ਯਾਦ ਕਰਨ ਲਈ, ਔਰ Takhat_Panjab ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਮਦ ਸਾਹਿਬ, ਮੀਟਿੰਗਾਂ ਦਾ ਦੌਰ ਜਾਰੀ ਹੈ। ਸਿਸੋਦੀਆ ਤੇ ਰਾਘਵ ਚੱਢਾ ਹੋਰਾਂ ਨੂੰ Kejriwal ਸਾਹਿਬ ਦੀ ਰਿਹਾਇਸ਼ ਦੇ ਨੇੜੇ ਵੇਖਿਆ ਗਿਆ। ਲਗਾਤਾਰ ਇਹ ਚਰਚਾ ਚੱਲ ਰਹੀ ਹੈ ਕਿ ਅਗਲਾ ਚਿਹਰਾ ਕੌਣ ਹੋਏਗਾ aam aadmi party ਦਾ। ਕੀ ਉਹ Kejriwal ਸਾਹਿਬ ਦੇ ਪਰਿਵਾਰ ਵਿੱਚ ਹੋਏਗਾ, ਉਹਨਾਂ ਦੀ ਪਤਨੀ ਸੁਨੀਤਾ Kejriwal ਹੋਏਗੀ? ਜੇ ਉਹਨਾਂ ਦਾ ਨਾਮ ਵਿਚਾਰਿਆ ਜਾਂਦਾ ਹੈ ਤਾਂ aam aadmi party ਨੂੰ ਕੀ ਉਹ ਜਿਹੜਾ ਮਤਲਬ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਭੱਲ ਬਣਾਉਣਾ ਕਿ ਜੀ ਇਮਾਨਦਾਰ ਆ ਕਿ ਗੁਨਹਗਾਰ ਆ, ਉਹਦਾ ਕੋਈ ਫਾਇਦਾ ਹੋਏਗਾ ਜਾਂ ਕਿਸੇ ਹੋਰ ਚਿਹਰੇ ਨੂੰ ਅੱਗੇ ਵਧਾਇਆ ਜਾਵੇਗਾ? ਸਿਸੋਦੀਆ ਸਾਹਿਬ ਨੂੰ ਛੱਡ ਕੇ, ਕਿਉਂਕਿ ਉਹ ਤਾਂ ਕਹਿੰਦੇ ਨਾਲ ਹੀ ਇਹਨਾਂ ਦੇ ਲੋਕਾਂ ਦੇ ਵਿੱਚ ਜਾਣਗੇ, ਕਿ ਸੰਜੇ ਸਿੰਘ ਜਾਂ ਰਾਘਵ ਚੱਢਾ ਜਾਂ ਫਿਰ ਗੋਪਾਲ ਰਾਏ ਜਾਂ ਆਤਿਸ਼ੀ ਹੋਰਾਂ ਦਾ ਨਾਮ ਵੀ ਸਾਹਮਣੇ ਆ ਰਿਹਾ। ਜਿਸ ਤਰੀਕੇ ਦੇ ਦਾਅ ਪੇਚ ਅਰਵਿੰਦ Kejriwal ਖੇਡ ਰਹੇ ਨੇ, ਕੀ ਇਹ aam aadmi party ਦੇ ਜਿਹੜਾ ਸੂਰਜ ਹੈ ਉਹਨੂੰ ਹੋਰ ਉੱਚਾ ਲਿਜਾਣ ਦੀ, ਮਤਲਬ ਕਿ ਉਸ ਤਰੀਕੇ ਨਾਲ ਚਮਕਾਉਣ ਦੀ ਗੱਲ ਕਰੇਗਾ ਜਾਂ ਫਿਰ ਇਹ ਸੂਰਜ ਡੁੱਬਦਾ ਨਜ਼ਰ ਆਏਗਾ?
ਦੇਖੋ ਸੁਖਵਿੰਦਰ, ਸਵਾਲ ਤੁਹਾਡਾ ਬਹੁਤ ਵੱਡਾ ਹੈਗਾ ਔਰ ਗੋਲ-ਮੋਲ ਜਿਹਾ, ਪਰ ਦੋ ਤਿੰਨ ਗੱਲਾਂ ਨੇ, ਇਹਨੂੰ ਅੱਡੋ ਅੱਡ ਕਰਕੇ ਦੇਖਣਾ ਪਊਗਾ ਆਪਾਂ ਨੂੰ, ਅੱਡੋ ਅੱਡ ਕਰਕੇ ਹੀ ਸਮਝਣਾ ਪਊਗਾ। ਇਹਦਾ ਅਰਵਿੰਦ Kejriwal ਸਾਹਿਬ ਦਾ ਵਾਰਿਸ ਕੌਣ ਹੋਏਗਾ, ਇਹ ਇੱਕ ਅਲੱਗ ਮੁੱਦਾ ਹੈਗਾ। ਇਹਨਾਂ ਦਾ ਭਵਿੱਖ ਕੀ ਹੋਏਗਾ aam aadmi party ਦਾ, ਉਹ ਇੱਕ ਅਲੱਗ ਮੁੱਦਾ ਹੋਏਗਾ, ਤੇ ਇਸ ਵੇਲੇ ਮੌਜੂਦਾ ਹਾਲਾਤ ਕੀ ਨੇ, ਇਹ ਇੱਕ ਅਲੱਗ ਸਵਾਲ ਆ। ਸੋ ਤਿੰਨ ਸਵਾਲਾਂ ਦੇ ਜਵਾਬ ਨੇ, ਮੈਨੂੰ ਤੁਸੀਂ ਮੌਕਾ ਦਿਓ ਕਿ ਮੈਂ ਤਿੰਨਾਂ ਦੇ ਅੱਡੋ ਅੱਡ ਸਵਾਲ ਦੇ ਸਕਾਂ, ਜਵਾਬ ਦੇ ਸਕਾਂ। ਹੁਣ ਜਿੱਥੇ ਤੱਕ ਆਪਾਂ ਸ਼ੁਰੂ ਕਰੀਏ ਪਹਿਲਾਂ ਕਿ aam aadmi party ਦੇ ਇਸ ਵੇਲੇ delhi ਵਿੱਚ ਹਾਲਾਤ ਕੀ ਨੇ।
ਜੀ ਜੀ
ਇਸ ਵੇਲੇ ਜਿਹੜੇ ਹਾਲਾਤ ਨੇ ਉਹ ਇਹ ਨੇ ਕਿ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਆ ਉਹ 20 ਦੇ ਕਰੀਬ ਬਾਕੀ ਆਪਣੇ ਨੇਤਾਵਾਂ ਨੂੰ ਨਾਲ ਲਾ ਕੇ ਕੇਸਾਂ ਨੂੰ ਫੇਸ ਕਰ ਰਹੇ ਨੇ, ਜਿਨ੍ਹਾਂ ਵਿੱਚ ਮਨੀ ਲਾਂਡਰਿੰਗ ਦੇ ਕੇਸ ਨੇ, ਹੋਰ ਵੱਡੇ ਕੇਸ ਨੇ, ਆਪਣੇ ਘਰ ਨੂੰ ਸ਼ੀਸ਼ ਮਹਿਲ ਬਣਾਉਣ ਦੇ ਕੇਸ ਨੇ, ਤੇ delhi ਵਿੱਚ ਮਾਫੀਆ ਕਿਸ ਤਰੀਕੇ ਨਾਲ ਜਕੜ ਚ ਆਇਆ ਹੋਇਆ, ਕਾਫੀ ਵੱਡੇ ਕੇਸਿਸ ਨੇ ਜਿਹਦੇ ਕਰਕੇ ਉਹ ਕਰੀਬ ਕਰੀਬ 150 ਤੋਂ ਜ਼ਿਆਦਾ ਦਿਨ ਜੇਲ੍ਹ ਵਿੱਚ ਕੱਟ ਕੇ ਹਲੇ 24 ਘੰਟੇ ਹੀ ਹੋਏ ਨੇ, 48 ਘੰਟੇ ਕਿ ਵਾਪਸ ਮੁੜੇ ਨੇ। ਤੇ ਉਹ ਕਹਿੰਦੇ ਸੀ ਮੈਂ ਬਾਹਰ ਆ ਕੇ 72 ਘੰਟਿਆਂ ਦੇ ਵਿੱਚ ਵਿੱਚ ਆਪਣਾ ਵਾਰਿਸ ਆ ਜਿਹੜਾ ਮੈਂ ਉਹ ਚੁਣੂੰਗਾ। ਪਰ ਜਦੋਂ ਆਪਾਂ delhi ਦੀਆਂ ਸੜਕਾਂ ਤੇ ਘੁੰਮਦੇ ਹੋਏ delhi ਦੇ ਉੱਤੇ ਨਜ਼ਰ ਮਾਰਦੇ ਆ, ਉਹ ਇਹ ਲੱਗਦਾ ਯਾਰ ਕਿ ਇਹ ਗੱਲ ਬਣੂਗੀ ਜਾਂ ਨਹੀਂ।
ਜ਼ਿੰਦਗੀ ਨੂੰ ਜਿਉਣ ਲਈ ਸੁਖਵਿੰਦਰ ਜੀ, ਸਭ ਤੋਂ ਪਹਿਲਾਂ ਇਹਨਾਂ ਨੇ ਨਾਰਾ ਮਾਰਿਆ ਸੀ ਕਿ ਅਸੀਂ delhi ਦੇ ਹਰ ਘਰ ਦੇ ਵਿੱਚ ਪਾਣੀ ਪੀਣ ਵਾਲਾ ਮੁਫਤ ਤੇ 24 ਘੰਟੇ ਦੇਵਾਂਗੇ, ਸੱਤੇ ਦਿਨ ਸਾਫ਼ ਪਾਣੀ। ਅੱਜ ਵੀ ਤੁਸੀਂ ਦੇਖ ਲਓ ਵੀ ਕਰੀਬ ਕਰੀਬ 1200 ਟੈਂਕਰ ਪਾਣੀ ਦੇ ਅਫੀਸ਼ੀਅਲੀ ਰੋਜ਼ ਚੱਲਦੇ ਨੇ। ਅਫੀਸ਼ੀਅਲੀ, ਅਨਅਫੀਸ਼ੀਅਲੀ ਇਹ ਫਿਗਰ ਜ਼ਿਆਦਾ ਹੋਏਗੀ, ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਪਰ ਉਸ ਤੋਂ ਬਾਅਦ ਵੀ 40% ਘਰਾਂ ਵਿੱਚ ਹਲੇ ਵੀ ਪਾਣੀ ਨਿਯਮਤ ਤੌਰ ਤੇ ਨਹੀਂ ਪਹੁੰਚ ਰਿਹਾ, ਔਰ 20% ਘਰਾਂ ਦੀ ਹਾਲਤ ਇਹ ਆ ਕਿ ਉੱਥੇ ਪਾਣੀ ਪਹੁੰਚ ਨਹੀਂ ਰਿਹਾ। ਤੇ ਤੁਸੀਂ ਇਹ ਦੇਖ ਲਓ ਵੀ ਟੈਂਕਰ ਮਾਫੀਆ ਕਰੀਬ ਕਰੀਬ 100 ਕਰੋੜ ਤੋਂ ਵੱਧ ਕਮਾਈ ਕਹਿੰਦੇ ਨੇ ਤੇ 6 ਮਹੀਨਿਆਂ ਵਿੱਚ ਕਰ ਰਿਹਾ ਹੈ। ਦੂਸਰਾ ਅਗਲਾ ਪੁਆਇੰਟ ਇਹ ਸੀ, ਫਿਰ ਜਿਹੜੇ ਉਹਨਾਂ ਨੇ ਆਪਣੇ ਕਲੀਨਿਕ ਖੋਲੇ ਸੀ, aam aadmi party ਕਲੀਨਿਕ, ਉਹ ਕਲੀਨਿਕ ਉਹਨਾਂ ਨੇ ਖੋਲ੍ਹ ਲਏ ਨੇ, ਪਰ ਉਹਨਾਂ ਕਲੀਨਿਕਾਂ ਦੇ ਵਿੱਚ ਉਹੀ ਦਵਾਈਆਂ ਨੇ, ਹਰ ਬਿਮਾਰੀ ਦੀਆਂ ਉਹੀ ਦਵਾਈਆਂ ਨੇ, ਹਰ ਬਿਮਾਰੀ ਦੇ ਉਹੀ ਟੈਸਟ ਨੇ, ਉਹੀ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ। MCD ਦੇ ਉੱਪਰ ਇਹਨਾਂ ਦਾ ਕਬਜ਼ਾ ਹੈਗਾ, delhi ਡਿਵੈਲਪਮੈਂਟ ਅਥਾਰਟੀ ਵੀ ਇਹਨਾਂ ਦੇ ਕੋਲ ਆ ਗਈ ਆ। ਤੁਸੀਂ ਇਹ ਦੇਖੋ ਵੀ MCD ਜਦੋਂ ਤੱਕ ਇਹਨਾਂ ਕੋਲੇ ਆਈ ਆ, ਕਚਰਾ ਚੱਕਣ ਦਾ ਪ੍ਰਬੰਧਨ ਖਰਾਬ ਹੋਇਆ। ਹਲੇ ਵੀ ਇਸ ਵੇਲੇ ਜਿੰਨੇ ਆਪਣੇ ਲੈਂਡਫਿਲ ਹੈਗੇ ਨੇ, ਉਹ ਕਰੀਬ ਕਰੀਬ ਸਾਰੇ ਭਰੇ ਜਾ ਚੁੱਕੇ ਨੇ, ਕਚਰਾ ਚੱਕੇ ਨਹੀਂ ਜਾ ਰਿਹਾ, ਐਨਵਾਇਰਮੈਂਟ ਵੀ ਖਰਾਬ ਹੋ ਰਿਹਾ। ਔਰ delhi ਵਿੱਚ ਆਪਾਂ ਨੂੰ ਪਤਾ ਵੀ ਪੋਲਿਊਸ਼ਨ ਪਹਿਲਾਂ ਹੀ ਬਹੁਤ ਮਾੜਾ ਹਾਲ ਹੈਗਾ, ਉੱਥੇ ਤਾਂ ਥੋੜਾ ਜਿਹਾ ਕੰਮ ਵੱਧ ਜੇ ਰੌਲਾ ਪੈ ਜਾਂਦਾ, ਉਹਦੀ ਅਲਾਰਮ ਵੱਜ ਜਾਂਦੇ ਨੇ ਵੀ ਸਾਰਾ ਕੁਝ ਹੋ ਗਿਆ। ਫਿਰ ਜਿਹੜੇ ਕਹਿੰਦੇ ਸੀ ਵੀ ਹਰ ਬੰਦੇ ਨੂੰ ਅਸੀਂ ਘਰ ਦੇਵਾਂਗੇ, ਉਹ ਘਰ ਵੀ, ਉਹ ਵੀ ਗੱਲਾਂ ਹਵਾ 'ਚ ਹੀ ਰਹਿ ਗਈਆਂ। ਸੋ ਇਹ ਤਾਂ ਹਾਲਾਤ ਨੇ ਇਸ ਵੇਲੇ ਅਰਵਿੰਦ kejriwal ਦੀ ਸਰਕਾਰ ਦੇ ਕਿ ਥੂ ਥੂ ਹੋਣ ਵਾਲੇ ਹਾਲ ਤਾਂ delhi ਵਿੱਚ ਇਹਨਾਂ ਦੇ ਹੋਏ ਪਏ ਨੇ। ਸੋ ਇਹਦੇ ਤੋਂ ਬਚਣ ਦੀ ਲੋੜ। ਹੁਣ ਅੱਗੇ ਆ ਜਾਓ ਅਰਵਿੰਦ kejriwal ਦੇ ਆਪਣੇ ਕੰਮ ਦੇ ਉੱਪਰ ਜਾਂ ਚੋਣਾਂ ਦੇ ਜਿਹੜੇ ਹਾਲਾਤ ਨੇ। 3 ਮਹੀਨੇ ਰਹਿ ਗਏ ਉਹਨਾਂ ਦੇ ਜਦੋਂ ਅਫੀਸ਼ੀਅਲੀ ਚੋਣਾਂ ਅਨਾਉਂਸ ਹੋ ਜਾਣੀਆਂ ਨੇ। ਸੋ ਉਹ ਕਹਿੰਦਾ ਵੀ ਮੈਂ ਸਰਕਾਰ ਭੰਗ ਕਰ ਰਿਹਾ, ਸਰਕਾਰ ਭੰਗ ਕਰ ਰਿਹਾ ਮਹਿਜ਼ 3 ਮਹੀਨੇ ਪਹਿਲਾਂ। ਜੇ 3 ਮਹੀਨੇ ਬਾਅਦ ਵੀ ਹੁੰਦੇ ਤਾਂ ਅਫੀਸ਼ੀਏਟਿੰਗ ਮੁੱਖ ਮੰਤਰੀ ਤਾਂ ਇਹੀ ਰਹਿਣਾ ਸੀ ਅਰਵਿੰਦ kejriwal ਨੇ। ਹੁਣ ਜਿਹੜਾ ਚੁਣ ਲੈਣਗੇ ਉਹ ਨਾਮ ਉਹਦਾ ਰਹੇਗਾ, ਬਿਲਕੁਲ ਉਸੇ ਤਰੀਕੇ ਨਾਲ ਜੋ ਪੰਜਾਬ ਦੇ ਵਿੱਚ ਕਾਂਗਰਸ ਨੇ ਕੀਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਮ ਦੇ ਉੱਪਰ ਜਦੋਂ ਬਹੁਤ ਜ਼ਿਆਦਾ ਥੂ ਥੂ ਹੋਣ ਲੱਗ ਗਈ ਤਾਂ 3 ਮਹੀਨੇ ਦੇ ਲਈ ਚੰਨੀ ਨੂੰ ਬਿਠਾ ਦਿੱਤਾ ਗਿਆ ਸੀ। ਉਹ ਠੀਕ ਆ ਕਿ ਅਮਰਿੰਦਰ ਸਿੰਘ ਨੂੰ ਪਰਾਂ ਕਰਕੇ ਉਦੋਂ ਚੱਲੀ ਕਦੇ ਮਨਪ੍ਰੀਤ ਦੀ ਜਾਂ navjot sidhu ਦੀ ਜਾਂ delhi ਵਾਲਿਆਂ ਦੀ ਚੱਲੀ, ਚਰਨਜੀਤ ਚੰਨੀ ਦੀ ਓਨੀ ਨਹੀਂ ਚੱਲੀ ਜਿੰਨੀ ਚੱਲਣੀ ਚਾਹੀਦੀ ਸੀ। ਪਰ ਇੱਥੇ ਤਾਂ ਉਹ ਮਾਮਲਾ ਨਹੀਂ ਹੈਗਾ, ਇੱਥੇ ਤਾਂ ਇੱਕ ਮਹਿਜ਼ ਮੁਖੌਟਾ ਬਦਲਿਆ ਜਾ ਰਿਹਾ, ਮੁੱਖ ਮੰਤਰੀ ਅਰਵਿੰਦ kejriwal ਹੀ ਰਹੇਗਾ। ਉਹ ਤਾਂ ਇੱਕ ਕਲਰਕ ਦੇ ਵਾਂਗ ਜਾਏਗਾ ਕਿ ਭਰਾਵਾ ਆਹ ਫਾਈਲ ਆ ਰਹੀ ਹੈ ਇਹਨੂੰ ਸਾਈਨ ਕਰ ਦੇ, ਆਹ ਫਾਈਲ ਆ ਰਹੀ ਹੈ ਇਹਨੂੰ ਨਹੀਂ ਸਾਈਨ ਕਰਨਾ, ਜਿਵੇਂ ਪਹਿਲਾਂ ਸਿਸਟਮ ਚੱਲ ਰਿਹਾ।
ਹੁਣ ਹੋਏਗਾ ਕੀ ਉਹਦੇ ਨਾਲ? ਉਹਦੇ ਨਾਲ ਹੋਏਗਾ ਇਹ ਕਿ ਜਿਹੜਾ ਇਹਨਾਂ ਦਾ ਐਂਟੀ ਇਨਕੰਬੈਂਸੀ ਫੈਕਟਰ ਕ੍ਰੀਏਟ ਹੋਇਆ ਹੋਇਆ, ਲੋਕਾਂ ਦੇ ਜਿਹੜੇ ਕੰਮ ਨਹੀਂ ਹੋਏ, ਜਾਂ ਤਾਂ ਜੇਲ੍ਹ ਦੇ ਚੱਕਰ 'ਚ ਪਏ ਨੇ, ਪਿਛਲੇ ਸਾਲ ਦੇ ਕੰਮ ਖੜੇ ਨੇ, ਉਹ ਇਵੈਲੂਏਟ ਹੋਣਗੇ। ਉਹਦੀ ਇਵੈਲੂਏਸ਼ਨ ਨੂੰ ਰੋਕਣ ਲਈ ਮੀਡੀਆ ਵਿੱਚ ਆਪਣੀ ਛਵੀ ਕੇਸਾਂ ਵਾਲੀ, ਮਨੀ ਲਾਂਡਰਿੰਗ ਵਾਲੀ, ਐਕਸਾਈਜ਼ ਵਾਲੀ ਜਾਣ ਤੋਂ ਰੋਕਣ ਲਈ ਇਹਨਾਂ ਨੇ ਇੱਕ ਮਾਸਕ ਪਹਿਨਿਆ ਜੋ ਕਿ ਇੱਕ ਨਵੇਂ ਮੁੱਖ ਮੰਤਰੀ ਦਾ ਹੋਵੇਗਾ। ਉਹ ਇੱਕ ਵੱਡਾ। ਤੇ ਤੀਸਰੀ ਗੱਲ ਜਿਹੜੀ ਆ ਜਾਂਦੀ ਆ ਕਿ ਮੁੱਖ ਮੰਤਰੀ ਕੌਣ ਹੋਵੇਗਾ। ਮੁੱਖ ਮੰਤਰੀ ਕੌਣ ਹੋਵੇਗਾ, ਜੇ ਆਪਾਂ ਹਿੰਦੁਸਤਾਨ ਦੇ ਇਤਿਹਾਸ ਵਿੱਚ, ਰਾਜਨੀਤਿਕ ਇਤਿਹਾਸ ਵਿੱਚ ਦੇਖੀਏ ਕਿ ਜਦੋਂ ਜਦੋਂ ਵੀ ਕਿਸੇ ਮੁੱਖ ਮੰਤਰੀ ਦੇ ਉੱਪਰ ਕੇਸ ਇਸ ਤਰ੍ਹਾਂ ਦੇ ਚੱਲਦੇ ਨੇ, ਉਹਨੂੰ ਜੇਲ੍ਹ ਜਾਣਾ ਪੈਂਦਾ। ਕਈ ਵਾਰ ਹੋਇਆ, ਪਹਿਲਾਂ ਵੀ ਹੋਇਆ ਕਿ ਬੰਦਾ ਜੇਲ੍ਹ 'ਚ ਰਿਹਾ ਆ ਤੇ ਉਹ ਮੁੱਖ ਮੰਤਰੀ ਤੋਂ ਅਸਤੀਫਾ ਨਹੀਂ ਦਿੰਦਾ। Kejriwal ਪਹਿਲਾ ਮੁੱਖ ਮੰਤਰੀ ਨਹੀਂ ਹੈਗਾ, ਪਰ ਜੇਕਰ ਕੋਈ ਆਪਣਾ ਵਾਰਿਸ ਚੁਣ ਕੇ ਦੇ ਗਿਆ, ਜਿਵੇਂ ਜੀਤਨ ਰਾਮ ਮਾਂਝੀ ਨੂੰ ਉਹ ਕਰ ਗਿਆ ਸੀ, ਉਹ ਮੁੱਕਰ ਗਏ ਨੇ, ਉਹਨਾਂ ਨੇ ਕੁਰਸੀ ਛੱਡਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਵਿੱਚੋਂ ਕਈ ਤਾਂ bjp ਦੇ ਵਿੱਚ ਜਾ ਵੜੇ ਜਾਂ ਉਹਨਾਂ ਨੇ ਆਪਣੀਆਂ ਅੱਡ ਪਾਰਟੀਆਂ ਬਣਾ ਲਈਆਂ। ਮਤਲਬ ਕਿ ਸਰਕਾਰ ਦੇ ਪਾਰਟੀ ਦੇ ਬਿਖਰਨ ਦੇ ਚਾਂਸਸ ਜ਼ਿਆਦਾ ਬਣਦੇ ਨੇ। ਇਹਦੇ ਵਿੱਚ ਜੇ ਕੋਈ ਹੁਣ ਤੱਕ ਜ਼ਿਆਦਾ ਸਫਲ ਰਿਹਾ, ਉਹ ਲਾਲੂ ਪ੍ਰਸਾਦ ਯਾਦਵ ਹੀ ਰਹੇ ਨੇ ਕਿ ਉਹਨਾਂ ਨੇ ਆਪਣੀ ਧਰਮ ਪਤਨੀ ਸ਼੍ਰੀਮਤੀ ਰਾਬੜੀ ਦੇਵੀ ਨੂੰ ਆਪਣਾ ਵਾਰਿਸ ਬਣਾਇਆ ਤੇ ਉਹਦੇ ਹਿਸਾਬ ਨਾਲ, ਉਹਦੇ ਤੋਂ ਆਪਣੇ ਕੰਮ ਨਾਲ ਸਾਰਾ ਕੁਝ ਕੰਮ ਚਲਾਇਆ। ਜਿਵੇਂ ਉਹ ਕਹਿ ਰਹੇ ਨੇ Kejriwal ਕਿ ਮੈਂ ਲੋਕਾਂ ਤੋਂ ਮੈਂਡੇਟ ਲਵਾਂਗਾ, ਲੋਕਾਂ ਦੀ ਅਦਾਲਤ ਵਿੱਚ ਜਾਵਾਂਗਾ, ਆਪ ਕੀ ਅਦਾਲਤ ਵਿੱਚ ਜਾਵਾਂਗਾ ਤੇ ਉੱਥੋਂ ਇਨਸਾਫ ਲੈ ਕੇ ਵਾਪਸ ਪਰਤਾਂਗਾ। ਉਸ ਸੂਰਤ ਵਿੱਚ ਜੇ ਉਹ ਮੁੱਖ ਮੰਤਰੀ ਦੀ ਸੀਟ ਤੇ ਬੈਠਣਾ ਚਾਹੁੰਦੇ ਨੇ, ਫਿਰ ਉਹਨਾਂ ਦੇ ਲਈ ਜੇ ਕੋਈ ਸਭ ਤੋਂ ਸੇਫ ਫੇਸ ਹੈਗਾ, ਉਹ ਉਹਨਾਂ ਦੀ ਆਪਣੀ ਸ਼ਰੀਕੇ ਹਯਾਤ, ਉਹਨਾਂ ਦੀ ਆਪਣੀ ਧਰਮ ਪਤਨੀ ਸੁਨੀਤਾ Kejriwal. ਜਿਵੇਂ ਆਤਿਸ਼ੀ ਦਾ ਨਾਮ ਚੱਲ ਰਿਹਾ, ਸੰਜੇ ਸਿੰਘ ਦਾ ਨਾਮ ਚੱਲ ਰਿਹਾ, ਗੋਪਾਲ ਰਾਏ ਦਾ ਨਾਮ ਚੱਲ ਰਿਹਾ, ਇਹ ਦੋ ਤਿੰਨ ਨਾਮ ਚੱਲ ਰਹੇ ਨੇ ਕਿਉਂਕਿ ਅੱਜ ਆਪਣੀ ਮੀਟਿੰਗ ਜਿਹੜੀ ਹੈਗੀ ਆ ਚੱਲ ਰਹੀ ਆ, ਉਹਦੇ ਵਿੱਚ ਅਰਵਿੰਦ Kejriwal, ਸਿਸੋਦੀਆ, ਆਤਿਸ਼ੀ, ਸੰਜੇ ਸਿੰਘ, ਦੁਰਗੇਸ਼ ਪਾਠਕ, ਗੋਪਾਲ ਰਾਏ, ਇਮਰਾਨ ਹੁਸੈਨ, ਰਾਘਵ ਚੱਢਾ, ਰਾਖੀ ਵਿਦਿਆਨ ਇਹ ਬੈਠੇ। ਹੁਣ ਇਹਦੇ ਵਿੱਚ ਇਹ ਵੀਡੀਓ ਦੇ ਵਿੱਚ ਆਪਾਂ, ਕਿਉਂਕਿ ਵੀਡੀਓ ਪਹਿਲਾਂ ਰਿਕਾਰਡ ਹੋ ਰਿਹਾ, ਮੀਟਿੰਗ ਬਾਅਦ ਚ ਹੋਣੀ ਆ, ਪਰ ਜਿੱਥੇ ਤੱਕ ਲੱਗ ਰਿਹਾ ਕਿ ਭਗਵੰਤ ਮਾਨ ਹੋ ਸਕਦਾ ਕਿ ਪਾਰਟੀ ਦੇ ਵਿੱਚ ਇੱਕ ਸਟੇਟ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਇਨਵਾਈਟ ਕੀਤਾ ਜਾਵੇ ਐਜ਼ ਅ ਸਪੈਸ਼ਲ ਇਨਵਾਈਟੀ। ਕਰਨਾ ਤਾਂ ਬਣਦਾ, ਪਰ ਕਰਦੇ ਆ ਜਾਂ ਨਹੀਂ ਕਰਦੇ ਉਹ ਤਾਂ ਖੈਰ ਆਪਾਂ ਨੂੰ ਨਹੀਂ ਪਤਾ ਹੈਗਾ।
ਮੈਂ ਸਮਦ ਸਾਹਿਬ ਇਹਦੇ ਉੱਤੇ ਬਾਅਦ ਵਿੱਚ ਵਿਸਥਾਰ ਕਰਦੇ ਆ। ਪਹਿਲਾਂ ਜਿਨ੍ਹਾਂ ਦਾ ਨਾਮ ਚੱਲ ਰਿਹਾ, ਆਤਿਸ਼ੀ ਦੀ ਸਿਆਸਤ ਨੂੰ ਸਮਝਣਾ ਚਾਹਾਂਗੇ, ਕਿਉਂਕਿ Kejriwal ਸਾਹਿਬ ਦੇ ਅੰਦਰ ਜਾਣ ਤੋਂ ਬਾਅਦ ਜਿੰਨੇ ਜ਼ੋਰ ਸ਼ੋਰ ਦੇ ਨਾਲ ਉਹ ਮੀਡੀਆ ਦੇ ਵਿੱਚ ਨਜ਼ਰ ਆਏ ਜਾਂ ਸੌਰਵ ਭਾਰਦਵਾਜ ਨਜ਼ਰ ਆਏ, ਸੰਜੇ ਸਿੰਘ ਜਿਹੜੇ ਨੇ ਉਹ ਪਹਿਲਾਂ ਜੇਲ੍ਹ ਸੀ, ਬਾਅਦ ਵਿੱਚ ਬਾਹਰ ਆ ਕੇ ਉਹ ਵੀ ਉਹਨਾਂ ਦੀ ਇੱਕ ਆਪਣੀ ਸਿਆਸਤ ਹੈ ਜਾਂ ਉਹਨਾਂ ਦੀ ਇੱਕ ਆਪਣੀ ਪਛਾਣ ਹੈ। ਰਾਘਵ ਚੱਢਾ ਹੋਣੀ ਜਿਹੜੇ ਨੇ ਉਹਨਾਂ ਸਮਿਆਂ 'ਚ ਵਿਦੇਸ਼ ਦੇ ਵਿੱਚ ਸੀ ਇਲਾਜ ਦੇ ਦੌਰਾਨ, ਉਦੋਂ ਬਹੁਤ ਸਾਰੇ ਸਵਾਲ ਉਹਨਾਂ ਦੇ ਉੱਤੇ ਉੱਠਦੇ ਸੀ। ਜੇ ਅਸੀਂ ਇਹਨਾਂ ਚਾਰੇ ਚਿਹਰਿਆਂ ਨੂੰ ਵੇਖੀਏ, ਗੋਪਾਲ ਰਾਏ ਤਾਂ ਚਲੋ ਕੈਬਨਿਟ ਮੰਤਰੀ ਨੇ, ਉਹਨਾਂ ਦੀ ਇੱਕ ਆਪਣੀ ਸਿਆਸਤ, ਉਹ ਬਹੁਤਾ ਇਸ ਤਰੀਕੇ ਨਾਲ ਚਰਚਾ ਵਿੱਚ ਨਹੀਂ ਰਹਿੰਦੇ, ਪਰ ਜਿਨ੍ਹਾਂ ਤੇ ਮੀਡੀਆ ਦੀ ਇੰਟੈਂਸ਼ਨ ਜਾਂ ਜਿਹੜੇ ਮੀਡੀਆ ਦੇ ਵਿੱਚ ਇੰਟੈਂਸ਼ਨ ਕ੍ਰੀਏਟ ਕਰਦੇ ਨੇ, ਜੇ ਅਸੀਂ ਉਹਨਾਂ ਦੀ ਸਿਆਸਤ ਨੂੰ ਸਮਝੀਏ ਕਿ ਉਹ Kejriwal ਸਾਹਿਬ ਦੇ ਉੱਤਰਾਧਿਕਾਰੀ ਬਣਨ ਦੇ ਵਿੱਚ ਕਿੰਨੇ ਕੁ ਸਫਲ ਹੋ ਸਕਦੇ ਨੇ ਜਾਂ ਉਹਨਾਂ ਦੀ ਤੇ Kejriwal ਦਾ ਸਾਹਿਬ ਦੀ ਸਿਆਸਤ ਦੇ ਵਿੱਚ ਕਿੰਨਾ ਕੁ ਫਰਕ ਹੈ ਕਿ ਲੋਕ ਉਹਨੂੰ ਮਤਲਬ ਕਿ ਚੁਣਨਗੇ ਜਾਂ ਲੋਕ ਉਹਨਾਂ ਨੂੰ ਚਾਹਣਗੇ, ਜਾਂ ਕਹਿ ਲਓ ਕਿ ਜੇ ਸੁਨੀਤਾ Kejriwal ਬਣ ਜਾਂਦੇ ਨੇ ਫਿਰ ਵੀ ਜੇ ਲੋਕਾਂ ਦੇ ਮਨ 'ਚ ਰਹੇ ਕਿ ਨਹੀਂ ਸੁਨੀਤਾ Kejriwal ਦੀ ਥਾਂ ਤੇ ਰਾਘਵ ਚੱਢਾ ਆਪਸ਼ਨ ਵਧੀਆ ਸੀ, ਜਾਂ ਸੌਰਵ ਭਾਰਦਵਾਜ ਜਾਂ ਸੰਜੇ ਸਿੰਘ ਜਿਹੜੇ ਬੇਬਾਕੀ ਦੇ ਨਾਲ ਰਾਜ ਸਭਾ ਵਿੱਚ ਬੋਲਦੇ ਨੇ, ਜਾਂ ਫਿਰ ਆਤਿਸ਼ੀ ਹੋਰਾਂ ਦਾ ਨਾਮ।
ਦੇਖੋ ਸੁਖਵਿੰਦਰ, ਜਿੰਨਾ ਕੁ ਆਪਾਂ aam aadmi party ਦੇ ਅੰਦਰ ਜਾ ਕੇ ਪਾਰਟੀ ਨੂੰ ਸਮਝਿਆ ਹੁਣ ਤੱਕ ਜਿੰਨੇ ਵੀ ਸਾਲ ਹੋ ਗਏ ਨੇ, ਤੁਸੀਂ ਇਹ ਦੇਖ ਲਓ ਵੀ bhagwant mann ਪੰਜਾਬ ਦੇ ਮੁੱਖ ਮੰਤਰੀ ਬਣ ਚੁੱਕੇ ਨੇ, ਪਰ ਫੇਰ ਵੀ ਉਹਨਾਂ ਦਾ ਭਾਅ ਹਲੇ ਵੀ ਬੇਰਾਂ ਵੱਟੇ ਨਹੀਂ ਪਿਆ। ਤੇ ਜੇ ਆਪਾਂ ਇਹ ਸਮਝ ਲਈਏ ਕਿ ਉਹ ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੰਦੇ ਨੇ ਤੇ ਆਤਿਸ਼ੀ ਆਪਣੇ ਫੈਸਲੇ ਲੈਣ ਦੇ ਲਈ ਆਪਣੇ ਆਪ ਨੂੰ ਰੱਖ ਲੂਗੀ, ਇੰਡੀਪੈਂਡੈਂਟ ਕਰ ਲੂਗੀ, ਇਹ ਆਪਾਂ ਬਹੁਤ ਵੱਡੀ ਗਲਤੀ ਤੇ ਹੋਵਾਂਗੇ। ਅਸਲ ਵਿੱਚ Kejriwal 17 ਸਤੰਬਰ ਨੂੰ ਜਿਹੜਾ ਮੋਦੀ ਸਾਹਿਬ ਦਾ ਫੰਕਸ਼ਨ ਹੈਗਾ ਉਹਨਾਂ ਦੇ ਜਨਮ ਦਿਨ ਦੇ ਉੱਤੇ ਗੁਜਰਾਤ ਵਿੱਚ, ਉਹਨੂੰ ਵੀ ਟਾਰਗੇਟ ਕਰ ਰਹੇ ਨੇ, ਕਿਉਂਕਿ ਉਦੋਂ ਉਹ 75 ਸਾਲ ਦੇ ਹੋ ਰਹੇ ਨੇ ਤੇ ਉਹਦੇ ਵਿੱਚ bjp ਦੇ ਵਿੱਚ ਇਹ ਪ੍ਰਥਾ ਹੈਗੀ ਆ ਔਰ ਰੂਲ ਵੀ ਹੈਗਾ, ਨਿਯਮ ਵੀ ਹੈਗਾ ਕਿ 75 ਸਾਲ ਤੋਂ ਬਾਅਦ ਕੋਈ ਭਾਜਪਾ ਆਗੂ ਕਿਸੇ ਸੰਵਿਧਾਨਿਕ ਅਹੁਦੇ ਤੇ ਨਹੀਂ ਬੈਠੇਗਾ। ਤੇ ਫਿਰ ਕੀ ਹੁਣ ਉੱਤੇ narendra modi ਅਸਤੀਫਾ ਦੇਣਗੇ ਜਾਂ ਉਹ ਆਪਣਾ ਵਾਰਿਸ ਚੁਣਨਗੇ, ਉਹ ਇੱਕ ਅਲੱਗ ਗੱਲ ਆ। ਪਰ ਜਦੋਂ ਅਰਵਿੰਦ Kejriwal ਇਹ ਗੱਲ ਕਰ ਰਹੇ ਨੇ ਕਿ ਮੈਂ ਆਪਣਾ ਵਾਰਿਸ ਚੁਣ ਰਿਹਾ, ਤਾਂ ਇਹ ਆਪਣਾ ਵਾਰਿਸ ਨਹੀਂ ਚੁਣ ਰਹੇ, ਇਹ ਆਪਣਾ ਇੱਕ ਨਵਾਂ ਮੁਖੌਟਾ ਚੁਣ ਰਹੇ ਨੇ। ਕੰਮ ਉਹੀ ਹੋਣਗੇ ਜੋ Kejriwal ਦੇ ਵਨ ਮੈਨ ਸ਼ੋਅ ਦੇ ਵਿੱਚ aam aadmi party ਵਿੱਚ ਹੁੰਦੇ ਰਹੇ ਨੇ। ਮੈਨੂੰ ਇੱਕ ਵੀ ਅਜਿਹਾ ਫੈਸਲਾ ਜੇਕਰ ਕੋਈ aam aadmi party ਦਾ ਦਿਖਾ ਦੇਵੇ ਜਿਹਦੇ ਵਿੱਚ ਅਰਵਿੰਦ Kejriwal ਦੀ ਸਹਿਮਤੀ ਨਾ ਹੋਵੇ ਤੇ ਉਹ ਫੈਸਲਾ ਲਾਗੂ ਹੋ ਗਿਆ ਹੋਵੇ, ਇਹੋ ਜਿਹਾ ਅੱਜ ਤੱਕ ਹੋਇਆ ਨਹੀਂ। ਔਰ ਇਹ 17 ਦਾ ਇਹਨਾਂ ਨੇ ਰੱਖਿਆ, ਅੱਜ ਮੀਟਿੰਗ ਕਰ ਰਹੇ ਨੇ। ਆਤਿਸ਼ੀ ਦਾ ਨਾਮ ਲੈ ਲਓ, ਆਤਿਸ਼ੀ ਦੀ ਪੋਲਿਟਿਕਸ ਕਹੀ ਜਿਹੀ ਰਹੀ ਆ, ਅਗਰੈਸ਼ਨ ਦੇ ਵਿੱਚ ਵੱਡੇ ਵੱਡੇ ਬਿਆਨ ਦੇ ਦੇਣੇ ਤੇ ਮੀਡੀਆ ਅਟੈਂਸ਼ਨ ਕ੍ਰੀਏਟ ਕਰਨੀ। ਸੋ ਮੀਡੀਆ ਅਟੈਂਸ਼ਨ ਕ੍ਰੀਏਟ ਕਰਨੀ aam aadmi party ਦਾ ਸ਼ੁਰੂ ਤੋਂ ਹੀ ਕੰਮ ਆ। ਤੁਸੀਂ ਦੇਖੋ ਨਾ, ਸਾਡੀ ਪੰਜਾਬ ਸਰਕਾਰ ਨੇ ਤਾਂ ਸੈਂਕੜੇ ਕਰੋੜ ਬਜਟ ਹੀ ਰੱਖ ਦਿੱਤਾ ਸਾਲਾਨਾ ਕਿ ਮੀਡੀਆ ਨੂੰ ਚੰਗੇ ਪੈਸੇ ਦਿਓ ਤਾਂ ਕਿ ਆਪਣੀ ਮਰਜ਼ੀ ਦੀ ਗੱਲ ਸਾਹਮਣੇ ਕੈਮਰੇ ਦੇ ਉੱਤੇ ਆ ਸਕੇ। ਪਰ ਇੱਕ ਚੀਜ਼ ਤੁਹਾਡੀ ਗੱਲ ਜ਼ਰੂਰ ਵਧੀਆ ਤੁਹਾਡੇ ਸਵਾਲ ਦੇ ਵਿੱਚ ਕਿ ਆਖਿਰ kejriwal ਕਰ ਕੀ ਰਿਹਾ, ਕੀ ਉਹ ਆਪਣੇ ਆਪ ਨੂੰ ਰਾਸ਼ਟਰੀ ਪੱਧਰ ਦੇ ਉੱਪਰ ਇੱਕ ਨਵਾਂ ਵਿਕਲਪ, ਇੱਕ ਨਵੀਂ ਵਿਵਸਥਾ ਪਾਰਟੀ ਵਿੱਚ ਦਿਖਾਉਣ ਦੇ ਲਈ ਆ ਰਿਹਾ ਕਿ ਮੇਰੇ ਦੋ ਮੁੱਖ ਮੰਤਰੀ ਤੇ ਮੈਂ ਉਹਨਾਂ ਦੇ ਉੱਪਰ ਵੱਡਾ ਰਾਜਾ ਤੇ ਮੈਂ ਜ਼ਿਆਦਾ ਚਿਹਰਾ ਮੇਰਾ ਪ੍ਰਧਾਨ ਮੰਤਰੀ ਬਣਨ ਯੋਗ ਹੈਗਾ। ਕਿਉਂਕਿ ਇਹਦਾ ਇੱਕ ਹੋਰ ਵੀ ਵੱਡਾ ਕਾਰਨ ਹੈ ਸੁਖਵਿੰਦਰ ਜੀ, ਪਿਛਲੇ ਦਿਨੀ ਆਪਾਂ ਜਦੋਂ ਸਰਕਾਰ ਬਣੀ 2024 ਦੇ ਵਿੱਚ, ਇਹਨਾਂ ਦੀ 3.0 ਬਣੀ ਆ ਭਾਰਤੀ ਜਨਤਾ ਪਾਰਟੀ ਦੀ, ਚਾਹੇ ਲੰਗੜੀ ਸਰਕਾਰ ਬਣੀ, ਪ੍ਰਧਾਨ ਮੰਤਰੀ ਦੇ narendra modi ਬਣੇ, ਪਰ ਉਹਦੇ ਵਿੱਚ ਇੱਕ ਨਵੀਂ ਡਿਵੈਲਪਮੈਂਟ ਜਿਹੜੀ ਸਾਨੂੰ ਭਾਰਤੀਆਂ ਨੂੰ ਮਿਲੀ ਹੈ ਉਹ ਇਹ ਮਿਲੀ ਹੈ ਕਿ ਵਿਰੋਧੀ ਧਿਰ ਦਾ ਨੇਤਾ rahul gandhi ਜਿਸ ਤਰੀਕੇ ਨਾਲ ਪੇਸ਼ ਆ ਰਿਹਾ, ਜਿਸ ਤਰੀਕੇ ਦੇ ਉਹਨਾਂ ਦੇ ਬਿਆਨ ਨੇ, ਜਿਸ ਤਰੀਕੇ ਦਾ ਉਹ ਆਪਣੇ ਆਪ ਨੂੰ ਮੁਲਕ ਦਾ ਵਿਕਲਪ ਦਿਖਾ ਰਿਹਾ, ਉਹਦੇ ਤੋਂ ਬਹੁਤ ਸਾਰੇ ਲੋਕਾਂ ਨੂੰ ਆਸ ਵੱਜਣ ਲੱਗੀ ਕਿ ਇਹ ਮੁਲਕ ਦਾ ਪ੍ਰਧਾਨ ਮੰਤਰੀ ਹੋ ਸਕਦਾ। ਉਹਦੇ ਲਈ ਜਦੋਂ ਇਹ ਗੱਲ ਮਮਤਾ ਬੈਨਰਜੀ ਦੇ ਕੰਨਾਂ ਵਿੱਚ ਪੈਂਦੀ ਆ, ਜਦੋਂ ਇਹ ਗੱਲ ਅਰਵਿੰਦ kejriwal ਦੇ ਕੰਨਾਂ ਵਿੱਚ ਪੈਂਦੀ ਆ, ਉਹਨਾਂ ਨੂੰ ਇਹ ਖਬਰ ਪਹੁੰਚਾਉਣੀ ਮੁਸ਼ਕਲ ਹੁੰਦੀ, ਉਹਨਾਂ ਲਈ ਇਹ ਬੜੀ ਔਖੀ ਆ ਗੱਲ ਹਜ਼ਮ ਕਰਨੀ। ਸੋ ਉਹ ਕਿਤੇ ਨਾ ਕਿਤੇ ਦੇਖੋ, ਮਮਤਾ ਬੈਨਰਜੀ ਵੀ ਇੰਡੀ ਗਠਬੰਧਨ ਦਾ ਹਿੱਸਾ ਹੁੰਦਾ ਹੋਇਆ ਫਿਰ ਵੀ ਉਹ ਰੇਲਵੇ ਦੀ ਲਾਈਨ ਵਾਂਗੂ ਪੈਰਲਲ ਹੀ ਚੱਲ ਰਹੀ ਆ, ਵਿੱਚ ਨਹੀਂ ਆ ਕੇ ਬੈਠੀ, ਹੈ ਨਾ, ਤਰੀਕੇ ਦੇ ਨਾਲ ਚੱਲ ਰਹੀ, ਉਹ ਨਾਲ ਵੀ ਆ ਤੁਹਾਡੇ ਤੇ ਨਾਲ ਵੀ ਨਹੀਂ ਹੈਗੀ। ਉਸੇ ਤਰੀਕੇ ਨਾਲ aam aadmi party ਵੀ ਅਰਵਿੰਦ kejriwal ਨੂੰ ਇਸ ਤਰੀਕੇ ਨਾਲ ਉਭਾਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਨਾ ਰਾਸ਼ਟਰੀ ਨੇਤਾ ਬਣ ਚੁੱਕਿਆ ਤੇ ਇਹਨੂੰ ਜਿਵੇਂ ਜੇਪੀ ਨੂੰ ਅੰਦਰ ਕਰਤਾ ਸੀ ਐਮਰਜੈਂਸੀ ਦੇ ਵਿੱਚ, ਮੁੜ ਕੇ ਜਨਤਾ ਦਲ ਦੀ ਸਰਕਾਰ ਆਈ ਸੀ ਵੱਡੇ ਪੱਧਰ ਦੇ ਉੱਪਰ, kejriwal ਕਿਤੇ ਨਾ ਕਿਤੇ ਆਪਣੇ ਆਪ ਨੂੰ ਅਸਤੀਫਾ ਦੇ ਕੇ ਆਪਣਾ ਨਵਾਂ ਇੱਕ ਵਜ਼ੀਰ ਜਿਹੜਾ ਪੁਰਾਣਾ ਹੈਗਾ ਉਹਦੇ ਵਿੱਚੋਂ ਲੈਣਗੇ। ਇਹ ਤਾਂ ਗੱਲ ਬੜੀ ਕਲੀਅਰ ਆ ਕਿ ਪੁਰਾਣੇ ਵਜ਼ੀਰ ਚੋਂ ਹੀ ਲੈਣਗੇ, ਕੋਈ ਐਸੇ ਬੰਦੇ ਨੂੰ ਨਹੀਂ ਲਾਉਣਗੇ ਜਿਹਨੂੰ ਕੁਝ ਵੀ ਨਹੀਂ ਪਤਾ ਹੈਗਾ। ਰਾਘਵ ਚੱਢਾ ਹੋ ਸਕਦਾ, ਪਰ ਰਾਘਵ ਚੱਢਾ ਦੇ ਲੱਗਣ ਦੇ ਚਾਂਸਸ ਘੱਟ ਨੇ ਕਿਉਂਕਿ ਉਹਨਾਂ ਦੀ ਇੰਗਲੈਂਡ ਦੇ ਵਿੱਚ ਪੜ੍ਹਾਈ ਚੱਲ ਰਹੀ ਆ ਔਰ ਉਹ ਅਸਮਰੱਥਤਾ ਜਤਾਉਣਗੇ ਕਿਉਂਕਿ ਉਹ ਵਿਆਹ ਦੇ ਗਠਬੰਧਨ ਵਿੱਚ ਬੱਝ ਚੁੱਕੇ ਨੇ ਤੇ ਉਹਨਾਂ ਦੀ ਘਰਵਾਲੀ ਵੀ ਉਹਨਾਂ ਨੂੰ ਪੋਲਿਟਿਕਸ ਵਿੱਚ ਬਹੁਤਾ ਵਿਚਰਨਾ ਪਸੰਦ ਨਹੀਂ ਕਰਦੀ ਨਜ਼ਰ ਆ ਰਹੀ। ਸੋ ਉਹਨਾਂ ਦੇ ਬਣਨ ਦਾ ਕੋਈ ਐਡਾ ਖੁਲਾਸਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸੰਜੇ ਸਿੰਘ, ਆਤਿਸ਼ੀ ਤੇ ਉਹਨਾਂ ਦੀ ਪਤਨੀ, ਇਹਨਾਂ ਤਿੰਨਾਂ ਵਿੱਚੋਂ ਹੀ ਕੋਈ ਨਾਮ ਆਉਣਾ ਚਾਹੀਦਾ, ਬਾਕੀ ਆਪਾਂ ਨੂੰ ਪਤਾ ਲੱਗ ਹੀ ਜਾਊਗਾ। ਪਰ ਇਹ ਗੱਲ ਕਲੀਅਰ ਆ ਕਿ ਬਿਰਤਾਂਤ ਸਿਰਜਣ ਦੇ ਵਿੱਚ ਜਿਹੜਾ ਬੰਦਾ ਜ਼ਿਆਦਾ ਵਧੀਆ ਹੋਏਗਾ ਉਹਨੂੰ ਹੀ delhi ਦਾ ਮੁੱਖ ਮੰਤਰੀ ਲਾਉਣ ਦੇ ਉੱਪਰ ਜ਼ਿਆਦਾ ਚਾਂਸਸ ਨੇ ਉਹਦੇ ਅੱਗੇ ਆਉਣ ਦੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਰਣਨੀਤੀਆਂ ਨੇ, ਆਪਾਂ ਐਕਸਾਈਜ਼ ਪਾਲਿਸੀ ਦੇਖ ਲਓ, ਆਪਾਂ ਟੈਕਸਟੇਸ਼ਨ ਪਾਲਿਸੀ ਦੇਖ ਲਓ, ਪੰਜਾਬ ਨੂੰ ਲੁੱਟ ਕੇ ਖਾ ਗਏ। ਅੱਜ ਜਦੋਂ ਪੰਜਾਬ ਦੀਆਂ ਚੋਣਾਂ ਸੀ ਉਦੋਂ kejriwal ਸਾਹਿਬ ਕਹਿੰਦੇ ਸੀ ਕਿ 35,000 ਕਰੋੜ ਦੀ ਲੀਕੇਜ ਆ ਸਿਰਫ ਟੈਕਸਟੇਸ਼ਨ ਦੇ ਵਿੱਚੋਂ, ਤੇ ਅੱਜ ਤੱਕ ਕਿੰਨੇ ਫੜੇ ਆ? 60-60 ਕਰੋੜ ਰੁਪਈਆ ਫੜ ਕੇ ਆਪਣੇ ਤੁਹਾਡੇ ਹਰਪਾਲ ਸਿੰਘ ਚੀਮਾ ਪੰਜਾਬ ਦੇ ਮੀਡੀਆ ਦੀਆਂ ਖਬਰਾਂ ਦਾ ਢਿੱਡ ਭਰ ਰਹੇ ਨੇ, ਜਦੋਂ ਕਿ ਲੀਕੇਜ 35,000 ਕਰੋੜ ਤੁਸੀਂ 1% ਵੀ ਨਹੀਂ ਟੱਚ ਕਰ ਪਾ ਰਹੇ ਉਹਦਾ। ਜਦੋਂ ਕਿ ਜੇਕਰ ਆਪਾਂ ਐਕਚੁਅਲ ਵਿੱਚ ਜਾ ਕੇ ਦੇਖਾਂਗੇ ਤਾਂ ਸ਼ਾਇਦ ਇਹ 35,000 ਤੋਂ ਕਰੋੜ ਤੋਂ ਵੀ ਕਈ ਦੁੱਗਣੀ ਵੀ ਹੋ ਸਕਦੀ ਆ। ਪਰ ਉਹ ਵਾਲੇ ਬੰਦੇ ਜਿਹੜੇ ਜਾਲੀ ਬਿੱਲਾਂ ਵਾਲੇ ਬਣਾਉਣ ਦੇ ਆਪਾਂ ਲੁਧਿਆਣੇ ਵਿੱਚ, ਖੰਨੇ ਵਿੱਚ ਸਾਹਮਣੇ ਆਏ ਨੇ, ਪਿੱਛੇ ਜੇ ਪੁਲਿਸ ਨੇ ਬੰਦੇ ਫੜੇ ਵੀ ਨੇ, ਤੇ ਉਹ ਪਤਾ ਲੱਗਦਾ ਵੀ ਇਹ ਕਿੱਡਾ ਵੱਡਾ ਬਾਜ਼ਾਰ ਹੈ, ਜਾਲੀ ਬਿੱਲ ਬਣਾਉਣ ਵਾਲੇ ਬੰਦੇ ਕਿੰਨਾ ਵੱਡਾ ਕੰਮ ਕਰ ਰਹੇ ਨੇ ਔਰ ਆਕਾ ਉਹਨਾਂ ਦੇ delhi 'ਚ ਬੈਠੇ ਨੇ। ਔਰ ਐਕਸਾਈਜ਼ ਪਾਲਿਸੀ ਦੇ ਵਿੱਚ ਸਾਬਿਤ ਕੁਛ ਨਹੀਂ ਹੋਇਆ ਹਾਲੇ ਤੱਕ ਈਡੀ ਤੋਂ, ਸੀਬੀਆਈ ਤੋਂ, delhi ਪੁਲਿਸ ਤੋਂ, ਲੇਕਿਨ ਮਾਡਲ ਤਾਂ ਕਲੀਅਰ ਆ ਕਿ ਜੋ ਪੈਸਾ ਅੱਗੇ ਸਰਕਾਰ ਦੇ ਖਜ਼ਾਨੇ 'ਚ ਜਾਂਦਾ ਸੀ ਉਹ ਹੁਣ ਸ਼ਰਾਬ ਦੇ ਜਿਹੜੇ ਵਪਾਰੀ ਨੇ ਉਹਨਾਂ ਦੇ ਖਾਤੇ 'ਚ ਜਾਂਦਾ। ਤੇ ਆਪਾਂ ਨੂੰ ਪਤਾ, ਘੱਟੋ ਘੱਟ ਆਪਾਂ ਨੂੰ ਅਫੀਸ਼ੀਅਲੀ ਨਹੀਂ ਕਹਿ ਸਕਦੇ, ਅਨਅਫੀਸ਼ੀਅਲੀ ਤਾਂ ਕਹਿ ਸਕਦੇ ਆ ਕਿ ਆਪਾਂ ਨੂੰ ਪਤਾ ਕਿ ਰਾਜਨੀਤੀ ਵਿੱਚ ਲੈਣ ਦੇਣ ਕਿਵੇਂ ਹੁੰਦਾ। ਬਹੁਤ ਸਹਿਜ ਆ ਕਿ ਤੁਸੀਂ ਜੇ ਕਮਾ ਰਹੇ ਹੋ 100 ਰੁਪਈਆ ਇੱਕ ਨੇਤਾ ਦੇ ਸਿਰ ਦੇ ਉੱਤੇ ਤੇ ਉਹਨੂੰ ਮੋੜ ਦਿੰਦੇ ਹੋ 30-35 ਰੁਪਈਏ, ਕੋਈ ਗੁੱਸਾ ਗਿਲਾ ਨਹੀਂ ਹੈਗਾ। ਇਹ ਹਿੰਦੁਸਤਾਨ ਦੇ ਵਿੱਚ ਇੱਕ ਚਲਨ ਹੋ ਗਿਆ, ਹਾਲਾਂਕਿ ਬਹੁਤ ਮਾੜਾ ਭ੍ਰਿਸ਼ਟਾਚਾਰ ਦਾ ਇਹ ਚਰਮ ਹੈ। ਇਸ ਵੇਲੇ ਹਿੰਦੁਸਤਾਨ ਦੇ ਵਿੱਚ ਭ੍ਰਿਸ਼ਟਾਚਾਰ ਦਾ ਚਰਮ ਚੱਲ ਰਿਹਾ। ਇਹ ਹੁਣ ਇਸ ਤੋਂ ਜ਼ਿਆਦਾ ਵੱਧ ਨਹੀਂ ਸਕਦਾ, ਇਹ ਹੁਣ ਥੱਲੇ ਆਏਗਾ, ਪਰ ਥੱਲੇ ਮਹੀਨਿਆਂ ਸਾਲਾਂ 'ਚ ਨਹੀਂ ਆ ਜਾਏਗਾ, ਇਹਨੂੰ ਵੀ ਕਾਫੀ ਸਮੇਂ ਲੱਗਣਗੇ, ਦੋ ਤਿੰਨ ਸਰਕਾਰਾਂ ਦੀਆਂ ਬਲੀਆਂ ਲਵੇਗਾ ਇਹ, ਫਿਰ ਜਾ ਕੇ ਸਾਰਾ ਕੁਝ ਸਾਹਮਣੇ ਆਏਗਾ। ਫਿਰ ਉਸ ਤੋਂ ਬਾਅਦ ਜਦੋਂ ਗੱਲ ਆਤਿਸ਼ੀ ਦੀ ਆਉਂਦੀ ਆ ਤਾਂ ਫਿਰ ਸਵਾਤੀ ਮਾਲੀਵਾਲ ਦੀ ਗੱਲ ਵੀ ਅਸੀਂ ਭੁੱਲ ਨਹੀਂ ਸਕਦੇ ਹੈਗੇ। ਸਵਾਤੀ ਮਾਲੀਵਾਲ ਨੇ ਕੀ ਕੀਤਾ ਸੀ, ਉਹਨੂੰ ਕੁੱਟਿਆ ਸੀ, ਉਹਨੂੰ ਮਾਰਿਆ ਸੀ ਤੇ ਉਹਦੇ ਮੁੜ ਕੇ ਉਹਨੂੰ ਗੈਰ ਕਾਨੂੰਨੀ ਨਿਯੁਕਤੀਆਂ ਦੇ ਨਾਮ ਦੇ ਉੱਪਰ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਹਾਲਾਂਕਿ ਉਹਦੇ ਵਿੱਚ kejriwal ਦਾ ਜਿਹੜਾ ਪੀਏ ਹੈਗਾ ਉਹ ਬੁਰੀ ਤਰ੍ਹਾਂ ਸ਼ਾਮਲ, ਔਰ kejriwal ਦਾ ਪੀਏ ਜਿਹੜਾ ਹੈਗਾ ਉਹ ਹਰ ਕੰਮ ਦੇ ਵਿੱਚ ਹੀ ਕਿਉਂ ਸ਼ਾਮਲ ਹੁੰਦਾ? Kejriwal ਦੀ ਐਨਜੀਓ ਬਣਦੀ ਆ, ਉਹਦੇ ਵਿੱਚ ਵੀ ਸ਼ਾਮਲ ਆ। Kejriwal ਦੀ ਸਰਕਾਰ ਬਣਦੀ ਆ, ਉਹਦੇ ਵਿੱਚ ਵੀ ਸ਼ਾਮਲ ਆ। Kejriwal ਦੇ ਉੱਪਰ ਠੱਗੀਆਂ ਦੇ ਇਲਜ਼ਾਮ ਲੱਗਦੇ ਨੇ, ਉਹਦੇ ਵਿੱਚ ਵੀ ਸ਼ਾਮਲ ਆ। ਉਹ ਬੰਦਾ ਹਰ ਜਗ੍ਹਾ ਦੇ ਉੱਪਰ ਖੜਾ। ਸਤਿੰਦਰ ਜੈਨ ਜੇਲ੍ਹ ਦੇ ਵਿੱਚ ਰਿਹਾ, ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਰਿਹਾ। ਸੋ ਇਹ ਤਾਂ ਬਾਹਰ ਆਉਣਗੇ ਨਹੀਂ ਹੈਗੇ। ਪਰ ਜਿਹੜਾ ਕੰਮ ਇਹਨਾਂ ਨੇ ਆਪਣਾ ਬਦਨਾਮੀ ਖੱਟ ਲਈ ਆ, ਔਰ delhi ਦੇ ਲੋਕ ਇਹਨਾਂ ਤੋਂ ਔਖੇ ਨੇ, ਇਹ delhi ਦੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾਉਣ ਦੇ ਲਈ ਵੱਡਾ ਉਪਰਾਲਾ ਕਰਨਾ ਚਾਹੁੰਦੇ ਨੇ। ਹੋਰ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਜਿੱਤਣਗੇ ਜਾਂ ਨਹੀਂ ਜਿੱਤਣਗੇ, ਕਿਉਂਕਿ ਆਪਾਂ ਜੇ ਦੇਖੀਏ delhi ਵਿੱਚ ਕਾਂਗਰਸ ਦਾ ਵੀ ਅੱਗੇ ਨਾਲੋਂ ਪ੍ਰਭਾਵ ਵਧਿਆ ਤੇ ਭਾਜਪਾ ਦਾ ਵੀ ਪ੍ਰਭਾਵ ਵਧਿਆ ਹੈਗਾ। ਇਹਨਾਂ ਦੇ ਹਾਲਾਤ ਦਿਨੋਂ ਦਿਨ ਖਰਾਬ ਹੋਏ ਨੇ। ਪੰਜਾਬ ਦੇ ਵਿੱਚ ਤਾਂ ਆਪਾਂ ਨੂੰ ਹਾਲਾਤ ਪਤਾ ਹੀ ਨੇ ਵੀ ਕਿਹੋ ਜਿਹੇ ਨੇ ਇਸ ਵੇਲੇ ਸਰਕਾਰ ਦੇ। ਅੱਜ ਕਰਾ ਲਓ ਪੰਜਾਬ ਦੇ ਵਿੱਚ ਚੋਣਾਂ ਤੇ ਅੱਜ 92 94 ਸੀਟਾਂ ਸੀਗੀਆਂ ਤੇ ਅੱਜ ਇਹ 40 ਵੀ ਟੱਪ ਜਾਣ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਸੋ ਹਾਲਾਤ, ਸਰਕਮਸਟੈਂਸਸ ਸਾਰੇ ਪਾਸੇ ਹੀ ਨੇ। ਸੋ ਇਹ ਇੱਕ ਮੀਡੀਆ ਕੰਪੇਨ ਸ਼ੁਰੂ ਕਰਨਾ ਚਾਹੁੰਦੇ ਨੇ ਬੇਸਿਕਲੀ, ਔਰ ਮੀਡੀਆ ਕੰਪੇਨ ਦਾ ਮਖੌਟਾ ਇਹ ਰੱਖਣਗੇ ਨਵੇਂ ਸਿਰੇ ਤੋਂ, ਔਰ ਅਰਵਿੰਦ kejriwal ਨੂੰ ਇੱਕ ਪਾਕ ਪਵਿੱਤਰ ਸੰਜਮ ਵਾਲਾ ਨੇਤਾ ਪੇਸ਼ ਕਰਨਾ ਚਾਹੁੰਦੇ ਨੇ। ਸੁਖਵਿੰਦਰ ਜੀ।
ਬਿਲਕੁਲ ਬਿਲਕੁਲ, ਇਹ ਤਾਂ ਹੁਣ ਲੋਕ ਤੈਅ ਕਰਨਗੇ ਨਾ। ਹਾਲਾਂਕਿ ਡੈਮੋਕ੍ਰੇਸੀ ਸਾਡੇ ਮੁਲਕ ਦੀ ਇਹੋ ਜਿਹੀ ਹੈ ਕਿ ਜਿਹੜਾ ਬੰਦਾ ਚੋਣ ਮੈਦਾਨ ਵਿੱਚ ਨਿੱਤਰਦਾ, ਉਹ ਭਾਵੇਂ ਕੋਈ ਚੋਰ ਹੀ ਕਿਉਂ ਨਾ ਹੋਵੇ, ਉਹ ਵੀ ਚੁਣ ਕੇ ਕੋਈ ਵੱਡੇ ਤੋਂ ਵੱਡੇ ਗੈਂਗਸਟਰ, ਅਸੀਂ ਵੇਖਿਆ ਅਪਰਾਧੀ, ਹੈਗੀਆਂ ਲਿਸਟਾਂ ਕਿ ਕਿੰਨੇ ਪਰਸੈਂਟ ਬੈਠੇ ਨੇ ਸੰਸਦ 'ਚ ਜਾਂ ਵਿਧਾਨ ਸਭਾਵਾਂ 'ਚ, ਤੇ ਉਹ ਪਹੁੰਚ ਜਾਂਦੇ ਨੇ। ਇਹ ਕੋਈ ਸਰਟੀਫਿਕੇਟ ਨਹੀਂ ਹੁੰਦਾ ਕਿ ਉਹਦੇ ਨਾਲ ਕੋਈ ਬੰਦਾ ਇਮਾਨਦਾਰ ਹੋ ਗਿਆ ਜਾਂ ਕੀ। ਅਦਾਲਤਾਂ ਦੇ ਵਿੱਚ ਜੋ ਫੈਸਲੇ ਹੋਣਗੇ ਉਹਨਾਂ ਦੇ ਉੱਤੇ ਜ਼ਿਆਦਾ ਮਤਲਬ ਕਿ ਡਿਪੈਂਡ ਹੁੰਦਾ ਹੈ ਕਿ ਲੋਕ ਕੀ ਉਹਦੇ ਬਾਰੇ ਫਿਰ ਬਾਅਦ ਦੇ ਵਿੱਚ ਸੋਚਦੇ ਨੇ। ਹੁਣ kejriwal ਸਾਹਿਬ ਕਿਵੇਂ ਆਪਣੀ ਖਲ ਬਚਾਉਣ ਲਈ ਜਾਂ ਉਹ ਕਿਵੇਂ ਆਪਣੀ ਸਿਆਸਤ ਬਚਾਉਣ ਲਈ ਅੱਗੇ ਵਧ ਰਹੇ ਨੇ। ਇੱਥੇ ਸਵਾਲ ਉਹ ਪੀਏਸੀ ਦੀ ਮੀਟਿੰਗ ਵਾਲਾ ਹੁਣ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਭੂਮਿਕਾ aam aadmi party ਦੀ ਕੇਂਦਰੀ ਲੀਡਰਸ਼ਿਪ ਚ ਕਿੱਦਾਂ ਦੀ ਹੈ? ਤੀਰ ਨਿਸ਼ਾਨੇ ਲਾਉਣਾ ਵੇਖਿਆ ਆਪਾਂ ਤਸਵੀਰਾਂ ਕਿ kejriwal ਸਾਹਿਬ ਦੇ ਬਾਹਰ ਆਉਣ ਤੋਂ ਬਾਅਦ ਕਿਵੇਂ ਉਹ ਨਿਸ਼ਾਨੇ ਮਿੰਨ ਰਹੇ ਨੇ, ਉਹ ਤੀਰ ਅੰਦਾਜ਼ੀ ਦੇ ਕਰਤੱਵ ਜਿਵੇਂ ਆਪਣੀਆਂ ਅਕਸਰ ਜਿੱਤ ਦੇ ਨਿਸ਼ਾਨ ਵਾਂਗੂ ਬਣਾ ਕੇ ਉਹ ਸਾਰਾ ਕੁਝ ਵਿਖਾਉਂਦੇ ਨੇ। ਪਰ ਬੀਤੇ ਚ ਉਹਨਾਂ ਨੇ ਕਾਂਗਰਸ ਦੇ ਜਿਹੜੇ ਪੰਜਾਬ ਦੀ ਲੀਡਰਸ਼ਿਪ ਆ ਉਹ ਤੇ ਬੜੇ ਵੱਡੇ ਤੰਜ ਕੱਸੇ ਸੀਗੇ ਕਿ ਉੱਥੇ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ, ਜਦੋਂ ਇੰਡੀਆ ਅਲਾਇੰਸ ਦੀ ਗੱਲ ਤੁਰੀ ਸੀ, ਜਦੋਂ ਪੰਜਾਬ 'ਚ ਕਾਂਗਰਸ ਤੇ ਆਪ ਦੇ ਗੱਠਜੋੜ ਦੀ ਗੱਲ ਤੁਰੀ ਸੀ, ਤਾਂ ਉਹ ਬਹੁਤ ਮਕਬੂਲ ਹੋਇਆ ਕਿ ਕਾਂਗਰਸ ਦੀ ਕੇਂਦਰੀ ਲੀਡਰਸ਼ਿਪ ਨੇ ਪੰਜਾਬ 'ਚ ਗੱਠਜੋੜ ਨਹੀਂ ਕੀਤਾ, ਹੁਣ ਹਰਿਆਣੇ 'ਚ ਵੀ ਗੱਠਜੋੜ ਨਹੀਂ ਹੋਇਆ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਹੁਣ ਉੱਥੇ ਭੂਮਿਕਾ ਕਿੱਦਾਂ ਦੀ ਹੈ ਕਿ ਇਹਨਾਂ ਨੂੰ ਉਸ ਮੇਲੇ 'ਚ ਜਿਹੜੀ ਕੇਂਦਰੀ ਲੀਡਰਸ਼ਿਪ ਦਾ ਮੇਲਾ ਹੈ, ਜਿੱਥੇ ਸਿਸੋਦੀਆ ਸਾਹਿਬ, ਸੰਜੇ ਸਿੰਘ ਵਰਗੇ ਪੀਏਸੀ 'ਚ ਬੈਠੇ ਨੇ, ਰਾਘਵ ਚੱਢਾ ਵਰਗੇ ਬੈਠੇ ਨੇ, ਉੱਥੇ ਐਜ਼ ਏ ਇੱਕ ਸਟੇਟ ਦਾ ਚੀਫ ਮਿਨਿਸਟਰ ਇਹਨਾਂ ਦਾ, ਉਹ ਵੀ ਸੰਪੂਰਨ ਸਟੇਟ ਦਾ, ਜਿਹਦੇ ਕੋਲ 92 MLA ਨੇ, ਹਾਲਾਂਕਿ ਮੈਨੂੰ ਲੱਗਦਾ ਹੁਣ 93 94 ਹੋ ਗਏ ਹੋਣੇ ਜਿਹੜੀਆਂ ਉਪ ਚੋਣਾਂ ਵੀ ਜਿੱਤੀਆਂ, ਵੀ ਉਹ ਹੋਣ ਤੇ ਉਹਨਾਂ ਦੀ ਭੂਮਿਕਾ ਉੱਥੇ ਕੀ, ਉਹਨਾਂ ਨੂੰ ਪੁੱਛਿਆ ਜਾਏਗਾ ਕਿ delhi ਦਾ ਮੁੱਖ ਮੰਤਰੀ ਕੌਣ ਹੋਵੇ ਜਾਂ ਪਾਰਟੀ 'ਚ ਕਿਹੜੀਆਂ ਤਬਦੀਲੀਆਂ? ਉਹਨਾਂ ਕੋਲ ਤਾਂ ਕਹਿੰਦੇ ਇੰਨਾ ਅਧਿਕਾਰ ਵੀ ਨਹੀਂ ਉੱਥੇ ਕਿ ਉਹ ਆਪਣੇ ਕੋਈ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਕਰ ਸਕਣ ਜਾਂ ਅਫਸਰਸ਼ਾਹੀ ਦੇ ਵਿੱਚ ਇਸ ਤਰੀਕੇ ਨਾਲ ਕਰ ਸਕਣ।
ਦੇਖੋ, ਤੁਸੀਂ ਕਿਹਾ ਵੀ ਮੇਲੇ 'ਚ ਅਮਰੂਦਾਂ ਦਾ ਭਾਅ, ਮੈਂ ਕਹਿੰਦਾ ਪੰਜਾਬੀ ਦਾ ਇੱਕ ਹੋਰ ਮੁਹਾਵਰਾ ਹੈਗਾ ਕਿ ਭਗਵੰਤ ਮਾਨ ਨੂੰ ਉੱਥੇ ਬੇਰਾਂ ਵੱਟੇ ਵੀ ਨਹੀਂ ਸਿਆਣਾ ਜਾਣਾ। ਅਮਰੂਦ ਤਾਂ ਬੜੀ ਮਹਿੰਗੀ ਚੀਜ਼ ਹੋ ਜਾਂਦੀ ਹੈ, ਬੇਰਾਂ ਵਾਲਾ ਹਾਲ ਵੀ ਨਹੀਂ ਹੋਣਾ ਵੀ ਬੇਰਾਂ ਵੱਟੇ ਵੀ ਨਹੀਂ ਸਿਆਣਾ ਜਾਣਾ, ਕਿਉਂਕਿ ਭਗਵੰਤ ਮਾਨ ਕਿਤੇ ਨਾ ਕਿਤੇ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਹੀ ਸਾਰੇ ਕੁਝ ਕਾਰਗੁਜ਼ਾਰੀ ਕਰਦਾ ਨਜ਼ਰ ਆਏਗਾ। ਯਾਦ ਕਰੋ, ਜਦੋਂ ਇਹ ਆਪਣੀ ਪੱਗ ਰੱਖ ਕੇ ਫੋਟੋਆਂ ਜਾਰੀ ਹੁੰਦੀਆਂ ਨੇ, ਅਰਵਿੰਦ kejriwal ਦੇ ਪੈਰਾਂ ਦੇ ਵਿੱਚ ਝੁਕਿਆ ਪਿਆ ਕਿ ਮੈਂ ਮੁੱਖ ਮੰਤਰੀ ਬਣ ਗਿਆ, ਉਹ ਪੰਜਾਬ ਨੂੰ ਇਹਨਾਂ ਨੇ ਇੱਕ ਤਰੀਕੇ ਨਾਲ ਪੂਰੇ ਦਾ ਪੂਰਾ ਉਹਦੇ ਪੈਰਾਂ ਵਿੱਚ ਰੱਖ ਦਿੱਤਾ। ਔਰ ਉਸ ਤੋਂ ਬਾਅਦ ਅਸੀਂ ਕਾਰਗੁਜ਼ਾਰੀ ਦੇਖੀ ਇਹਨਾਂ ਤੋਂ, ਜਿਸ ਤਰੀਕੇ ਦੀ ਐਡਮਿਨਿਸਟ੍ਰੇਸ਼ਨ ਪੰਜਾਬ ਦੇ ਵਿੱਚ ਇਹ ਚਲਾ ਰਹੇ ਨੇ, ਮਤਲਬ ਇਹਨਾਂ ਦਾ ਉਹ ਹਾਲਾਤ ਲੱਗਦਾ ਕਿ ਇੱਕ ਆਪਣੇ 1947 ਤੋਂ ਪਹਿਲਾਂ ਜਿੰਨੇ ਵੀ ਮਹਾਰਾਜੇ ਹੋਏ ਨੇ, ਉਹਨਾਂ ਦੇ ਉੱਪਰ ਦੀਵਾਨ ਜਰਮਨੀ ਦਾਸ ਦੀ ਇੱਕ ਕਿਤਾਬ ਹੈਗੀ ਆ, ਕਿ ਮਹਾਰਾਜਾਜ਼ ਆਫ ਇੰਡੀਆ, ਹਿੰਦੀ ਵਿੱਚ ਵੀ, ਪੰਜਾਬੀ, ਹਰ ਭਾਸ਼ਾ ਵਿੱਚ ਹੀ ਮਿਲ ਜਾਂਦੀ ਆ। ਉਹ ਤੁਸੀਂ ਪੜ੍ਹੋਗੇ, ਮੈਂ ਉਹਦੇ ਅਸਥੈਟਿਕ ਵਾਲੇ ਪਾਸੇ ਤੁਹਾਨੂੰ ਗੱਲ ਕਰਦਾ ਕਿ ਅੰਗਰੇਜ਼ ਨੇ ਰਾਜੇ ਸਿਰਫ ਆਨੰਦ ਮਾਣਨ ਲਈ ਰੱਖੇ ਹੋਏ ਸੀ ਬਾਈ ਤੁਸੀਂ ਸੀਟ ਤੇ ਬੈਠੇ ਹੋ, ਤੁਸੀਂ ਆਪਣਾ ਜੂਆ ਖੇਡੋ, ਤੁਸੀਂ ਆਪਣੀ ਐਸ਼ ਕਰੋ, ਸ਼ਰਾਬਾਂ ਪੀਓ, ਰਾਤ ਨੂੰ ਜਾਗੋ, ਸਵੇਰੇ ਸੌਂ ਜਾਓ। ਸਵੇਰ ਨੂੰ ਸਾਡੇ ਜਿਹੜੇ ਅੰਗਰੇਜ਼ਾਂ ਦੇ ਅਹਿਲਕਾਰ ਨੇ ਉਹ ਜਾਗਣਗੇ, ਉਹ ਸਾਰੇ ਫੈਸਲੇ ਲਿਖਣਗੇ ਤੇ ਜਿਹੜੀ ਰਾਜੇ ਦੀ ਸੁੱਤੇ ਪਏ ਦੀ ਮੋਹਰ ਹੈਗੀ ਆ ਉਹ ਉਹਨਾਂ ਦੇ ਉੱਪਰ ਲੱਗਦੀ ਰਹੇਗੀ। ਅਜਿਹੇ ਮੁੱਖ ਮੰਤਰੀ ਪੰਜਾਬ ਨੂੰ 75 ਸਾਲ ਬਾਅਦ ਫੇਰ ਪ੍ਰਾਪਤ ਹੋਏ ਮੁੱਖ ਮੰਤਰੀ ਦੇ ਰੂਪ ਦੇ ਵਿੱਚ, ਪਰ ਰਾਜੇ ਉਹ ਰਾਜੇ ਨੇ। ਔਰ ਉਹਨਾਂ ਦੀਆਂ ਜਿਸ ਤਰੀਕੇ ਦੀਆਂ ਗਤੀਵਿਧੀਆਂ ਰਹੀਆਂ ਨੇ, ਜਿਸ ਤਰੀਕੇ ਨਾਲ ਉਹਨਾਂ ਦਾ ਪਰਿਵਾਰ ਖਬਰਾਂ ਦੇ ਵਿੱਚ ਆਉਂਦਾ ਰਿਹਾ, ਚਾਹੇ ਉਹਨਾਂ ਦੇ ਮਾਤਾ ਜੀ ਨੇ, ਚਾਹੇ ਉਹਨਾਂ ਦੀ ਧਰਮ ਪਤਨੀ ਹੈ, ਚਾਹੇ ਉਹਨਾਂ ਦੇ ਭੈਣ ਜੀ ਨੇ, ਜਿਸ ਤਰੀਕੇ ਨਾਲ ਉਹ ਖਬਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਰਹੇ ਨੇ, ਗਹਿਣਿਆਂ ਨੂੰ ਲੈ ਕੇ, ਚੇਅਰਮੈਨਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ ਜਾਂ ਹੋਰ ਤਰ੍ਹਾਂ ਦੇ ਰਿਸ਼ਤਿਆਂ ਨੂੰ ਲੈ ਕੇ, ਔਰ ਜਿਹੜੇ ਵਿਧਾਇਕ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਗਲਤ ਕੰਮ ਕਰ ਰਹੇ ਨੇ, ਚਾਹੇ ਉਹ ਕੇਬਲ ਦਾ ਰੌਲਾ ਸੀ ਜਾਂ ਆਪਣਾ ਮਾਈਨਿੰਗ ਦਾ ਰੌਲਾ ਸੀਗਾ ਉਧਰ ਆਪਣੇ ਤਰਨਤਾਰਨ ਸਾਈਡ ਦੇ ਉੱਪਰ, ਉਹ ਜੋ ਵੀ ਚੀਜ਼ਾਂ ਸਾਹਮਣੇ ਆਈਆਂ ਨੇ, ਔਰ ਪੁਲਿਸ ਅਫਸਰਾਂ ਦੀ ਤੈਨਾਤੀ ਨੂੰ ਲੈ ਕੇ, ਮਤਲਬ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਿੱਖ ਲੋਕ ਨੇ ਉਹਨਾਂ ਨੂੰ ਇਹ ਤਕਲੀਫ ਹੋ ਰਹੀ ਆ ਕਿ ਸਾਡੇ ਉੱਤੇ ਕੁਝ ਅਜਿਹਾ ਥੋਪਿਆ ਜਾ ਰਿਹਾ ਜਿਸ ਨਾਲ ਸਾਡਾ ਸਾਹ ਘੁੱਟਿਆ ਜਾ ਰਿਹਾ। ਕਿਉਂ ਇਹੋ ਜਿਹੇ ਹਾਲਾਤ ਹੋ ਰਹੇ ਨੇ? ਗੈਂਗਸਟਰ ਇੰਨੇ ਕਿਉਂ ਉਗਰ ਹੋ ਕੇ ਚੱਲ ਰਹੇ ਨੇ? ਮਾਫੀਆ ਜਿਹੜਾ ਨਸ਼ਿਆਂ ਦਾ ਹੈਗਾ ਕਿਵੇਂ ਉਹ ਮਰਜ਼ੀ ਨਾਲ ਵੰਡ ਰਿਹਾ ਪੈਸੇ? ਜਦੋਂ ਵੀ ਕੋਈ ਝੋਟੇ ਵਰਗਾ ਬੰਦਾ ਉੱਠਦਾ ਉਹਨੂੰ ਕਿਉਂ ਕੇਸ ਪਾ ਕੇ ਬਿਠਾ ਦਿੱਤਾ ਜਾਂਦਾ? ਕਿਉਂ ਇਹ ਧੱਕੇ ਹੋ ਰਹੇ ਨੇ? ਸੋ ਇਹ ਹਾਲਾਤ ਉਦੋਂ ਹੀ ਹੁੰਦੇ ਨੇ ਜਦੋਂ ਮਹਾਰਾਜੇ ਨੂੰ ਆਪਣੀ ਕੁਰਸੀ ਬਚਾਉਣ ਦੇ ਲਈ ਵੱਡੇ ਤੋਂ ਵੱਡੇ ਸਮਝੌਤੇ ਕਰਨੇ ਪੈਂਦੇ ਨੇ। ਆਪਾਂ ਜੇਕਰ ਕਹਿੰਦੇ ਆ, ਕੱਲ ਮੇਰੀ ਹਰਮੇਲ ਟੌਹੜਾ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ parkash singh badal ਨੇ ਹਰ ਤਰ੍ਹਾਂ ਦਾ ਸਮਝੌਤਾ ਕੀਤਾ ਪਰ ਪੰਜਾਬੀਆਂ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਨਾਂ ਨੇ ਹਰ ਤਰ੍ਹਾਂ ਦਾ ਪਰਦਾ ਪਾ ਕੇ ਰੱਖਿਆ। ਆਪ ਤਾਂ ਪਾਕ ਦਾਮਨ ਸਭ ਨਿਕਲਣ ਦੀ ਗੱਲ ਕਰ ਗਿਆ, ਪਰ ਉਹਦੇ ਮੁੰਡੇ ਤੋਂ ਪੂਰੀ ਦੀ ਪੂਰੀ ਜਿਹੜੀ ਮਿੱਟੀ ਆ ਹੱਥ ਚੋਂ ਕਿਰ ਗਈ ਤੇ ਪੂਰੀ ਖੇਡ ਸਾਹਮਣੇ ਆ ਗਈ। ਪਰ ਭਗਵੰਤ ਮਾਨ ਸਾਹਿਬ ਦੀ ਤਾਂ ਖੇਡ ਸਾਰੀ ਹੀ ਸਾਹਮਣੇ ਆ। ਲਾਅ ਐਂਡ ਆਰਡਰ ਕੋਈ ਨਹੀਂ, IAS lobby, PCS lobby, patwari lobby ਤੱਕ ਇਹਨਾਂ ਤੋਂ ਕੰਟਰੋਲ 'ਚ ਨਹੀਂ ਹੈਗੀ, IPS ਤਾਂ ਕਰੀ ਮਰਜ਼ੀਆਂ ਨੇ, ਨਿਯੁਕਤੀਆਂ ਤਾਂ ਉੱਥੋਂ ਦਿੱਲੀ ਤੋਂ ਹੋ ਰਹੀਆਂ ਨੇ, ਅਫਸਰਾਂ ਦੀਆਂ ਬਦਲੀਆਂ ਨਹੀਂ ਕਰ ਸਕਦੇ ਮੁੱਖ ਮੰਤਰੀ ਸਾਹਿਬ। ਇਹਨਾਂ ਤੋਂ ਕਿਹਨੇ ਰਾਏ ਲੈਣੀ ਆ ਕਿ ਮੁੱਖ ਮੰਤਰੀ ਕੌਣ ਲੱਗੂਗਾ? ਜਿਹੜਾ ਮੁੱਖ ਮੰਤਰੀ ਲੱਗੂਗਾ ਇਹਨਾਂ ਨੂੰ ਤਾਂ ਅਸਾਈਨਮੈਂਟ ਮਿਲੂਗੀ ਵੀ ਜੀ ਆ ਇੰਨੇ ਪੈਸੇ ਸਾਨੂੰ ਚਾਹੀਦੇ ਨੇ, ਆਹ ਕਾਰੋਬਾਰ ਕਰਨਾ ਮੀਡੀਆ ਦਾ, ਪਾਰਟੀ ਦਾ, ਕਿਉਂਕਿ ਪਾਰਟੀ ਦਾ ਪ੍ਰਬੰਧਨ ਪੰਜਾਬ ਦੇ ਖਜ਼ਾਨੇ ਤੋਂ ਜਿਹੜੀ ਕਾਟ ਲੱਗ ਰਹੀ ਆ, ਉਹ ਪੈਸਾ ਜਿਹੜਾ ਪੰਜਾਬ ਦੇ ਖਜ਼ਾਨੇ ਵਿੱਚ ਆਉਣਾ ਸੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਇੱਕ 10 ਰੁਪਏ ਦਾ ਜੋੜਾ ਜੁਰਾਬਾਂ ਦਾ।
ਉਹਦਾ ਬਿੱਲ 10 ਰੁਪਏ ਹੀ ਬਣੂਗਾ ਨਾ, ਉਹਦੇ ਤੇ 10 ਰੁਪਏ ਦੀ GST ਲੱਗੂਗੀ। ਮਤਲਬ ਵੇਰੀਏਸ਼ਨ ਹੈਗੀ ਆ, 5% ਵੀ ਆ, 12% ਵੀ ਆ, 18 ਵੀ ਆ, ਜਿੰਨੇ ਵੀ ਹੈਗੀ ਆ, ਉਹ ਜਿੰਨੀ ਵੀ ਲੱਗਦੀ ਆ। ਚਲੋ ਮੰਨ ਲਓ ਵੀ ਆਪਾਂ 3 ਰੁਪਏ GST ਲੱਗੀ 10 ਰੁਪਏ ਦੇ ਉੱਪਰ, ਇੱਕ ਰੁਪਈਆ ਲੱਗੀ, ਚਲੋ 10% ਹਨਾ, ਰੁਪਈਆ ਲੱਗੀ, ਤਾਂ ਉਹ 1 ਰੁਪਈਆ ਖਜ਼ਾਨੇ 'ਚ ਜਾਣਾ ਸੀ। ਪਰ ਹੁਣ ਉਹ ਜਰਾਬਾਂ ਦੇ ਜੋੜੇ ਦਾ ਬਿੱਲ ਵਪਾਰੀ ਕੀ ਪਾ ਰਿਹਾ? 5 ਪੈਸੇ। ਕਿੱਥੇ 10 ਰੁਪਈਏ, ਕਿੱਥੇ 5 ਪੈਸੇ। ਤੇ 5 ਪੈਸੇ ਦਾ ਜੇ ਟੈਕਸ ਲੱਗੂਗਾ ਤਾਂ ਕੀ ਲੱਗੂਗਾ? ਉਹ ਪੌਣਾ ਪੈਸਾ, ਅੱਧਾ ਪੈਸਾ। ਉਹ ਹੁਣ ਅੱਧਾ ਪੈਸਾ ਖਜ਼ਾਨੇ 'ਚ ਜਾ ਰਿਹਾ। ਜੇ ਕਹੋ ਜੀ ਉਹ ਫਲਾਣਾ ਬੰਦਾ ਚੋਰ ਆ, ਇਹ ਕਹਿਣਗੇ ਲੈ ਚੋਰ ਕਹਿੰਦਾ, ਉਹ ਤਾਂ ਟੈਕਸ ਭਰ ਰਿਹਾ। ਭਰਾਵੋ ਟੈਕਸ ਕਿੰਨੇ ਭਰ ਰਿਹਾ? 3 ਪੈਸੇ, ਜਦੋਂ ਕਿ ਬਣਦਾ ਸੀਗਾ 1 ਰੁਪਈਆ। ਇਹ ਠੱਗੀ ਲੱਗ ਰਹੀ। ਇਹ ਠੱਗੀ ਰੁਕਣੀ ਕਿੱਥੇ ਹੁੰਦੀ ਆ? ਇਹ ਚੈੱਕ ਹੋਣਾ ਹੁੰਦਾ ਫਲਾਈਂਗ ਸਕੁਆਡ ਨੇ, GST ਵਾਲਿਆਂ ਨੇ, ਜਿੰਨੇ ਵੀ ਸਾਡੇ ਐਕਸਾਈਜ਼ ਦੇ ਨਾਕੇ ਨੇ ਉੱਥੇ ਚੈੱਕ ਹੋਣਾ ਹੁੰਦਾ। ਸੈਂਪਲ ਕੱਢਦੇ ਨੇ, ਉਹ ਸਾਰੀਆਂ ਚੀਜ਼ਾਂ ਚੈੱਕ ਹੁੰਦੀਆਂ ਨੇ ਕਿ ਇੰਨੇ ਦੀ ਠੱਗੀ ਲਾਈ ਆ, ਔਰ ਫਿਰ ਉਹਦੇ ਤੇ 200% ਜੁਰਮਾਨਾ ਲੱਗਦਾ। ਪਰ ਉਹ ਕੀ ਆ, ਹੁਣ ਤਾਂ ਸਾਹਮਣੇ ਆ ਚੁੱਕੇ ਆ ਐਕਸਾਈਜ਼ ਵਾਲਿਆਂ ਦੇ ਵਿੱਚ ਕਿੰਨੇ ਹੀ FIR ਹੋ ਚੁੱਕੀਆਂ ਨੇ ਵਿਜੀਲੈਂਸ ਦੀਆਂ। 32 ਤਾਂ ETO ਉਦੋਂ ਗੇਟ ਚ ਆਏ ਸੀ, ਜਿਨ੍ਹਾਂ ਦੇ ਉੱਤੇ ਰਿਕਾਰਡਿੰਗ ਵੀ ਸਾਹਮਣੇ ਆ ਗਈ ਸੀ ਕਿ ਹਰੇਕ ਨੂੰ ਮਹੀਨੇ ਦੇ ਲੱਖਾਂ ਰੁਪਏ ਮਿਲ ਰਹੇ ਨੇ ਤੇ ਸੈਂਕੜਿਆਂ ਦੇ ਹਿਸਾਬ ਨਾਲ ਟਰੱਕ ਆਪਣੇ ਬਾਰਡਰ ਪਾਰ ਕਰ ਰਹੇ ਨੇ। ਤੁਸੀਂ ਹਿਸਾਬ ਲਾ ਲਓ ਵੀ ਗੋਬਿੰਦਗੜ੍ਹ ਚੋਂ ਜਿਹੜਾ ਕਬਾੜ ਬਾਹਰੋਂ ਆਉਂਦਾ ਉਹਦੀ GST ਕੁਝ ਹੋਰ ਹੁੰਦੀ ਆ, ਤੇ ਜਦੋਂ ਸਰੀਆ ਬਣ ਕੇ ਜਾਂਦਾ ਉਹਦੀ GST। Daily ਦਾ 150 ਟਰੱਕ ਗੋਬਿੰਦਗੜ੍ਹ ਤੋਂ ਨਵਾਂ ਜਾਂਦਾ, ਉਹਦੇ ਵਿੱਚੋਂ ਕਿੰਨਿਆਂ ਦੀ ਟੈਕਸ ਪੈਂਦੇ ਨੇ, ਕਿੰਨਿਆਂ ਦੇ ਨਹੀਂ। ਸੋ ਮੈਂ ਜਿਹੜੀ ਗੱਲ ਕਰ ਰਿਹਾ ਕਿ 50,000 ਕਰੋੜ ਦੀ ਠੱਗੀ ਹੈਗੀ ਆ, ਜ਼ਿਆਦਾ ਦੀ ਠੱਗੀ ਆ। Kejriwal ਖੁਦ ਉਦੋਂ 38,000 ਕਰੋੜ ਦੀ ਮੰਨੇ ਸੀ। ਉਹ ਠੱਗੀ ਚੋਂ ਜਿਹੜੀ ਆਪਣੇ ਇਹ ਚੇਲਿਆਂ ਨੂੰ ਬਚਾਉਂਦੇ ਨੇ, ਫਿਰ ਉਹਦਾ ਫਿਰ ਅੱਧਾ ਹਿੱਸਾ aam aadmi party ਦੇ ਕੈਡਰਾਂ ਨੂੰ ਜ਼ਰੂਰ ਜਾਂਦਾ ਹੋਏਗਾ, ਔਰ ਉਸੇ ਦੇ ਨਾਲ ਹੀ ਪਾਰਟੀ ਅੱਗੇ ਆਪਣੇ ਕੰਮ ਕਰ ਰਹੀ ਹੈ। ਔਰ ਇਹੀ ਇਲਜ਼ਾਮ ਗੋਆ ਦੇ ਵਿੱਚ ਇਹਨਾਂ ਤੇ ਲੱਗੇ ਸੀ, ਪਰ ਉਹ ਈਡੀ ਸਾਬਤ ਨਹੀਂ ਕਰ ਸਕੀ ਹਾਲੇ ਤੱਕ, ਕਿਉਂਕਿ ਇਹਨਾਂ ਨੇ ਕਿੰਨਾ ਕੀਤਾ ਹੀ ਇਹਨਾਂ ਚਤਰਾਈ ਨਾਲ। ਪਰ ਜੇਕਰ ਉਹ ਪੰਜਾਬ ਦੇ ਵਿੱਚ ਆ ਕੇ ਕੰਮ ਕਰਦੇ ਨੇ, ਉੱਥੇ ਉਹਨਾਂ ਨੂੰ ਸਰਕਾਰ ਹਲੇ ਪ੍ਰੋਪਰ ਇਜਾਜ਼ਤ ਨਹੀਂ ਦੇ ਰਹੀ ਕੰਮ ਕਰਨ ਦੀ। CBI ਦੀ ਤਾਂ ਐਂਟਰੀ ਨਹੀਂ ਹੈਗੀ, NIA ਇਕੱਲੇ ਛਾਪੇ ਮਾਰਦਾ ਹੈਗਾ। ਤੇ ਉਹ ਚੱਕਰ ਹੈਗਾ, ਈਡੀ ਵੀ ਬਹੁਤ ਆਪਣਾ ਲਿਮਟਿਡ ਇਹਨਾਂ ਨੇ ਅੰਦਰ ਕੀਤਾ ਪੰਜਾਬ ਦੇ। ਸੋ ਇਹ ਗੱਲਾਂ ਨੇ ਕਿ ਜਿਹੜਾ bhagwant mann ਹੈਗਾ ਉਹਦਾ ਕੰਮ ਪਾਰਟੀ ਦੇ ਲਈ ਫਾਈਨਾਂਸ ਪੈਦਾ ਕਰਨ ਦਾ ਹੈਗਾ, ਉਹ ਵੀ ਉਹ ਤਾਂ ਕਿ ਜੇਕਰ ਤੂੰ ਨਹੀਂ ਪੈਦਾ ਕਰੇਗਾ ਤਾਂ ਅਸਤੀਫਾ ਦੇ। 4 ਬੰਦੇ ਹੋਰ ਬੈਠੇ ਨੇ ਪੰਜਾਬ ਨੂੰ ਵੇਚਣ ਲਈ, ਉਹ ਵੀ ਇਹਨਾਂ ਦੇ ਹੀ ਹੋਣਗੇ ਪਾਰਟੀ ਦੇ ਵਿੱਚ।
ਉਹਨਾਂ ਨੂੰ ਵੀ ਕੋਈ ਫਰਕ ਨਹੀਂ ਪੈਂਦਾ। ਪੰਜਾਬ ਦਾ ਬਰਬਾਦ ਹੁੰਦਾ ਹੋਈ ਜਾਵੇ, ਦਰਿਆਵਾਂ ਦਾ ਪਾਣੀ ਖਤਮ ਹੋ ਜਾਏ, ਧਰਤੀ ਹੇਠਲਾ ਪਾਣੀ ਖਤਮ ਹੋ ਜਾਏ, ਲੋਕ ਮਰ ਜਾਣ ਪੰਜਾਬ ਦੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਲਈ ਤਾਂ ਉਹ ਜਾਲੀ ਬਿਲਿੰਗ ਇਹਨਾਂ ਲਈ ਬਹੁਤ ਆ, ਬਾਕੀ ਕੁਝ ਕਰਨ ਦਾ ਲੋੜ ਹੀ ਨਹੀਂ, ਠੇਕਿਆਂ ਦੀ ਵੀ ਲੋੜ ਨਹੀਂ, ਇਕੱਲੀ ਜਾਲੀ ਬਿਲਿੰਗ ਹੀ ਇਹਨਾਂ ਨੂੰ ਸਾਰੀ ਜਾ ਰਹੀ ਆ। ਮਾਈਨਿੰਗ ਤੋਂ ਪੈਸਾ ਕਿੰਨਾ ਜਾ ਰਿਹਾ? ਮਾਈਨਿੰਗ ਤੁਸੀਂ ਦੇਖ ਲਓ ਬਈ ਉਹ ਆਪਣਾ ਤੁਹਾਡਾ ਹਰਜੋਤ ਬੈਂਸ, ਉਹਦੇ ਤੇ ਹੁਣ ਪਿੱਛੇ ਜੇ ਮੈਂ ਪੰਜਾਬ ਨਾਮੇ ਤੇ ਵੀ ਐਕਸਪੋਜ਼ ਕੀਤਾ ਸੀ, ਜਿਹੜੀਆਂ ਕਲਰਕਾਂ ਦੀਆਂ, ਸੀਨੀਅਰ ਕਲਰਕਾਂ ਦੀਆਂ ਪੋਸਟਾਂ ਨਿਕਲੀਆਂ ਸੀ ਤੇ ਇੰਸਪੈਕਟਰਾਂ ਦੀਆਂ ਪੋਸਟਾਂ ਨਿਕਲੀਆਂ ਸੀ ਮਿਊਨਿਸਪਲ ਕਾਰਪੋਰੇਸ਼ਨਾਂ ਦੀਆਂ, ਮਿਊਨਿਸਪਲ ਕਮੇਟੀ ਦੀਆਂ, ਉਹਨਾਂ 'ਚ ਠੱਗੀ ਹੋਈ ਆ, ਲੀਕੇਜ ਹੋਈ ਆ, ਬਲੂਟੁੱਥ ਨਹੀਂ, ਹੋਰ ਕਿਵੇਂ। ਸਾਰੇ ਬੰਦੇ ਹਰਿਆਣਾ ਪੰਜਾਬ ਬਾਰਡਰ ਦੇ ਉੱਪਰ ਬੈਠੇ ਹੀ ਜਿਹੜੇ ਪਹਿਲੇ 60 ਪੋਸਟਾਂ 'ਚ ਆਏ ਨੇ, ਉਹ ਸਾਰੇ ਉੱਥੋਂ ਦੇ ਨੇ, ਸਾਰੇ ਮਾਨਸਾ ਜ਼ਿਲ੍ਹੇ ਦੇ ਨੇ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈ। ਮਤਲਬ ਹੁਣ ਕੀ ਸਮਝੀਏ ਫਿਰ? ਇਹ ਤਾਂ ਉਹੀ ਆ ਵੀ ਕਹਿੰਦੇ ਨੇ ਉਹ ਕਿਹੜਾ ਕਹਾਵਤ ਹੁੰਦੀ ਆ ਵੀ ਉਹ ਕਿਹੜਾ ਕੁੱਟ ਰਿਹਾ ਤੇ ਕਿਹੜਾ ਗਾ ਰਿਹਾ, ਉਹ ਕੰਮ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ। ਅੰਨੀ ਪਿਸ ਰਹੀ ਆ ਕਿ ਉਹ ਚੀਜ਼ਾਂ ਹੋ ਗਈਆਂ। ਸੋ ਇਹ ਹੱਲ ਬੜਾ ਮੁਸ਼ਕਿਲ ਆ ਔਰ ਲੋਕਤੰਤਰ ਇਹਦਾ ਲੋਕਤੰਤਰ ਨੂੰ ਲੁੱਟਿਆ ਜਾ ਰਿਹਾ। ਲੋਕਤੰਤਰ ਲੋਕਾਂ ਦਾ ਤੰਤਰ ਨਾ ਰਹਿ ਕੇ ਉਹੀ ਚੰਦ ਰਜਵਾੜਿਆਂ ਦਾ ਤੰਤਰ ਬਣ ਗਿਆ ਜੋ 47 ਤੋਂ ਪਹਿਲਾਂ ਅੰਗਰੇਜ਼ਾਂ ਦੇ ਪਿੱਠੂ ਸਨ। ਸੁਖਵਿੰਦਰ ਜੀ।
ਜੀ ਸ਼ੁਕਰੀਆ ਸਮਦ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਔਰ ਬਹੁਤ ਬਹੁਤ ਸ਼ੁਕਰੀਆ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਸਾਨੂੰ ਪੂਰਾ ਸੁਣਿਆ।